ਤਾਂ ਜਦੋਂ ਲੀਵਰ ਨੂੰ ਵਾਰ-ਵਾਰ ਓਵਰਵਰਕ ਕਰਨਾ ਪੈਂਦਾ ਹੈਗਾ ਤਾਂ ਉਦੋਂ ਇਹ ਸਮੱਸਿਆ ਹੁੰਦੀ ਹੈ। ਤਾਂ ਇਸੇ ਕਾਰਨ ਹੁੰਦਾ ਕਿ ਬਹੁਤ ਸਾਰੇ ਲੇਡੀਜ਼ ਨੇ ਜਾਂ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਡਰਿੰਕ ਨਹੀਂ ਕਰਦੇ, ਪਰ ਉਹਨਾਂ ਦੇ ਖਾਣ ਪੀਣ 'ਚ ਕਿਤੇ ਨਾ ਕਿਤੇ ਗੜਬੜ ਹੈ, ਬਹੁਤ ਸਾਰਾ ਤਲਿਆ ਹੋਇਆ ਖਾਣਾ। ਹੁਣ ਮੰਨ ਲਓ ਅਸੀਂ ਕਹਿੰਦੇ ਹਾਂ ਪਨੀਰ ਸਿਹਤ ਲਈ ਅੱਛਾ ਹੈ, ਪਰ ਜਿਹੜਾ ਅਸਲੀ ਹੈ।
ਜੀ।
ਜੇ ਤੁਸੀਂ ਕਹੋ ਵੀ ਨਕਲੀ ਪਨੀਰ ਵੀ ਤੁਹਾਡੀ ਸਿਹਤ ਲਈ ਅੱਛਾ ਹੈ, ਨਹੀਂ ਹੈਗਾ। ਪਰ ਬਹੁਤ ਸਾਰੇ ਲੋਕ ਡਰਿੰਕ ਇਦਾਂ ਕਰਦੇ ਨੇ ਵੀ ਜਦੋਂ ਡਰਿੰਕ ਲੈ ਲਈ, ਉਹਦੇ ਨਾਲ ਕੋਈ ਵੀ ਚੀਜ਼ ਆ ਜੇ, ਖਾ ਲਓ, ਕੁਝ ਨਹੀਂ ਹੁੰਦਾ, ਸਭ ਹਜਮ ਹੋ ਜਾਊਗਾ।
ਹੂੰ
ਹਜਮ ਤਾਂ ਹੋ ਜਾਊਗਾ, ਪਰ ਤੁਹਾਡੇ ਲੀਵਰ ਨੂੰ ਕਿੰਨੀ ਮਿਹਨਤ ਕਰਨੀ ਪਈ।
ਹੂੰ
ਯਾਨੀ ਕਿ ਇਹਦੇ ਵਿੱਚ ਕੋਈ ਹਾਰਮਫੁਲ ਕੈਮੀਕਲ ਨਹੀਂ ਪਾਏ ਜਾਂਦੇ, ਨਾ ਕੋਈ ਸਿੰਥੈਟਿਕ ਚੀਜ਼ਾਂ ਪਾਈਆਂ ਜਾਂਦੀਆਂ, ਪਿਓਰ ਹਰਬਸ ਨੇ ਔਰ ਇਹ ਲੀਵਰ ਦੀਆਂ ਖੁਰਾਕ ਨੇ। ਜਦੋਂ ਉਹਦੇ ਉਹ ਪ੍ਰੋਪਰ ਨਹੀਂ ਤੋੜ ਪਾਉਂਦਾ ਉਹ ਐਂਜ਼ਾਈਮਾਂ ਨੂੰ, ਜਦੋਂ ਉਹ ਸਾਰੀ ਚੀਜ਼ ਨੂੰ ਵੇਸਟੇਜ 'ਚ ਕੱਢਣ ਲੱਗ ਜਾਂਦਾ, ਯਾਨੀ ਕਿ ਥੱਕ ਚੁੱਕਿਆ ਹੁੰਦਾ, ਤਾਂ ਸਾਨੂੰ ਇਹ ਥਕਾਨ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ। ਸਾਡੇ ਮੰਨ ਲਓ ਅੱਖਾਂ 'ਚ ਪ੍ਰੋਬਲਮ ਆ ਗਈ, ਸਾਡੇ ਵਾਲ ਝੜਨੇ ਸ਼ੁਰੂ ਹੋ ਗਏ ਜਾਂ ਸਾਨੂੰ ਫੁੰਸੀਆਂ ਆਉਣ ਲੱਗ ਗਈਆਂ, ਇਹ ਵੀ ਲੀਵਰ ਦੀ ਇੱਕ ਸਮੱਸਿਆ ਹੈਗੀ ਹੈ।
ਹੂੰ ਅੱਛਾ,
ਜੀ ਜੀ ਜੀ
ਕੀ ਜਿਹੜਾ ਇਹ ਤੁਹਾਡਾ ਪ੍ਰੋਡਕਟ ਹੈ ਲਿਵਕਾ, ਇਹ ਸਾਰੀ ਹਰਬਸ ਦੇ ਨਾਲ ਬਣਿਆ?
ਇਹ ਬਿਲਕੁਲ ਸਰ, ਇਹ ਤੀਹ ਦੇ ਕਰੀਬ ਹਰਬਸ ਪਾਈਆਂ ਗਈਆਂ ਨੇ ਇਹਦੇ ਵਿੱਚ।
ਜੀ।
ਹੁਣ ਤੀਹ ਹਰਬਸ ਕੀ ਨੇ, ਇਕੱਲਾ ਇਹ ਨਹੀਂ ਹੈਗਾ ਵੀ ਉਹ ਲੀਵਰ ਨੂੰ ਠੀਕ ਕਰਦੀਆਂ ਨੇ।
ਹੂੰ
ਦੋ ਲੱਖ ਦੀ ਹੈ, ਪੰਜ ਲੱਖ ਦੀ ਹੈ, ਦਸ ਲੱਖ ਦੀ ਹੈ, ਚਾਹੇ ਪੰਜਾਹ ਲੱਖ ਦੀ ਹੈ, ਅਸੀਂ ਸਰਵਿਸ ਕਰਾਉਣੀ ਕਰਾਉਣੀ ਵੀ ਦਸ ਹਜ਼ਾਰ ਚੱਲ ਗਈ, ਇਹਨੂੰ ਕਰਾਓ।
ਬਿਲਕੁਲ।
ਲੇਕਿਨ ਅਸੀਂ ਕਿੰਨਾ ਚੱਲ ਗਏ, ਅਸੀਂ ਇਹਦੇ ਅੰਦਰ ਕਿੰਨਾ ਕੁਛ ਛਿੜਤਾ, ਅਸੀਂ ਇਹਦੀ ਸਰਵਿਸ ਕਿਉਂ ਨਹੀਂ ਕਰਾਉਂਦੇ?
ਹੂੰ ਬਿਲਕੁਲ।
ਔਰ ਇਹ ਐਡਾ ਵੱਡਾ ਪ੍ਰਸ਼ਾਦ ਹੈ ਔਰ ਅਸੀਂ ਇਹਦਾ ਇੰਨਾ ਕੁ ਨਿਰਾਦਰ ਕਰ ਰਹੇ ਹਾਂ, ਇਹਦਾ ਧਿਆਨ ਨਾ ਰੱਖ ਕੇ, ਇਹਦੀ ਸਿਹਤ ਨਾਲ ਖਿਲਵਾੜ ਕਰਕੇ ਅਸੀਂ ਇੰਨਾ ਜ਼ਿਆਦਾ ਨਿਰਾਦਰ ਕਰਦੇ ਹਾਂ, ਜਿਹਨੂੰ ਅਸੀਂ ਫਿਰ ਕਹਿੰਦੇ ਨੇ ਵੀ ਇਹ ਆਪਣੀ ਮੌਤ ਦੇ ਮੂੰਹ ਵੱਲ ਆਪ ਜਾ ਰਿਹਾ। ਜਿੰਨਾ ਚਿਰ ਤੁਹਾਡਾ ਸਰੀਰ ਤੁਹਾਨੂੰ ਦੱਸਦਾ ਵੀ ਮੈਨੂੰ ਪ੍ਰੋਬਲਮ ਹੈ, ਉਹ ਠੀਕ ਹੋ ਸਕਦੀ ਹੈ।
ਹੂੰ ਠੀਕ ਹੈ।
ਜਿੱਦੇ ਤੁਹਾਨੂੰ ਡਾਕਟਰ ਨੇ ਕਹਿਤਾ ਵੀ ਭਰਾਵਾ ਹੁਣ ਤੈਨੂੰ ਆਹ ਸਮੱਸਿਆ ਹੋ ਗਈ, ਫਿਰ ਉਹ ਸਾਰੀ ਚੀਜ਼ਾਂ ਛਡਾਊਗਾ। ਮਤਲਬ ਬਹੁਤ ਬੰਦੇ ਕਹਿੰਦੇ ਨੇ ਯਾਰ ਨਹੀਂ ਐਵੇਂ ਕੋਈ ਲਾਟਰੀ ਨਾ ਨਿਕਲਿਆ ਵੇ।
ਹੂੰ
ਲਾਟਰੀ ਤਾਂ ਭਰਾਵਾ ਜਾਂ ਤਾਂ ਟੈਸਟ 'ਚ ਪਤਾ ਕਰ ਲੈ, ਜਿੱਦੇ ਸਰੀਰ ਨੇ ਕੱਢਤੀ ਕੋਈ ਲਾਟਰੀ ਉਹ, ਜਾਂ ਫਿਰ ਤੂੰ ਡਿੱਗ ਪਿਆ, ਬੇਹੋਸ਼ ਹੋ ਗਿਆ, ਡਾਕਟਰ ਨੇ ਕੱਢਤੀ, ਫਿਰ ਉਹ ਵੱਡੀ ਲਾਟਰੀ ਨਿਕਲੂਗੀ।
ਹਾਂ, ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮ ਨਹੀਂ ਹੈ।
ਹੂੰ
ਮੈਂ ਸਪੋਜ਼ ਮੈਂ ਕਹਿੰਦਾ ਕਿ ਮੈਨੂੰ ਪ੍ਰੋਬਲਮ ਨਹੀਂ ਹੈ ਲੀਵਰ ਦੀ, ਪਰ ਮੈਂ ਚਾਹੁੰਦਾ ਵੀ ਪ੍ਰੋਬਲਮ ਹੋਵੇ ਨਾ, ਕਿ ਮੈਂ ਇਹ ਪੀ ਸਕਦਾ ਫਿਰ?
ਹੂੰ ਹੂੰ ਜੀ
ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ?
ਤੁਹਾਡਾ ਨਹੀਂ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਹਰਬਸ ਨੇ, ਉਬਾਲੀਆਂ ਨੇ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਉਹ ਫਲਾਣਾ ਕੈਮੀਕਲ ਪਾਇਆ ਜਾਂ ਸਿੰਥੈਟਿਕ ਚੀਜ਼ਾਂ ਪਾਈਆਂ ਨੇ।
ਅੱਛਾ,
ਇਹ ਹਰਬ ਨੇ, ਬਹੁਤ ਸਾਰੀਆਂ ਹਰਬ ਲਈਆਂ ਜਾਂਦੀਆਂ ਨੇ, ਉਹਨਾਂ ਨੂੰ ਉਬਾਲ ਕੇ ਉਹਦਾ ਜਦੋਂ ਪੱਚੀ ਪਰਸੈਂਟ ਰਹਿ ਜਾਂਦਾ, ਉਹਨੂੰ ਬੋਟਲਾਂ 'ਚ ਅਸੀਂ ਭਰ ਕੇ ਦੇ ਦਿੰਦੇ।
ਤੁਸੀਂ ਮੰਗਾਓ, ਯੂਜ਼ ਕਰੋ, ਦੇਖੋ ਰਿਜ਼ਲਟ। ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ, ਜੇਕਰ ਅੱਛਾ ਰਿਜ਼ਲਟ ਨਹੀਂ ਆਏਗਾ ਤਾਂ ਵੀ ਤੁਸੀਂ ਕਹੋਗੇ।
ਬਿਲਕੁਲ ਸਰ।
ਪਰ ਐਮੀਸੋਲ ਜਦੋਂ ਕੋਈ ਪ੍ਰੋਡਕਟ ਬਣਾ ਰਹੀ ਹੈ ਤੇ ਫਿਰ ਉਸ ਤੇ ਲੋਕਾਂ ਦਾ ਵਿਸ਼ਵਾਸ ਬਣਦਾ ਹੀ ਬਣਦਾ, ਕਿਉਂਕਿ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਇਸ ਕੰਪਨੀ ਨੇ ਨਸ਼ੇ ਤੋਂ ਦੂਰ ਕੀਤਾ।
ਅੱਜ ਕੱਲ੍ਹ ਹਰ ਘਰ ਦੇ ਵਿੱਚ ਇਹ ਸੁਣਨ ਨੂੰ ਮਿਲ ਰਿਹਾ ਹੈ ਕਿ ਕਿਸੇ ਨਾ ਕਿਸੇ ਨੂੰ ਲੀਵਰ ਦੀ ਸਮੱਸਿਆ, ਚਾਹੇ ਉਹ ਜੰਕ ਫੂਡ ਕਰਕੇ ਹੈ, ਚਾਹੇ ਓਵਰ ਡਾਈਟ ਕਰਕੇ ਹੈ, ਚਾਹੇ ਫਿਰ ਐਲਕੋਹਲ ਕਰਕੇ ਹੈ। ਪਰ ਬਹੁਤ ਸਾਰੇ ਲੋਕ ਹਮੇਸ਼ਾ ਇਹੀ ਕਹਿੰਦੇ ਆ ਕਿ ਸ਼ਰਾਬ ਪੀਣ ਕਰਕੇ ਲੀਵਰ ਖਰਾਬ ਹੁੰਦਾ। ਫਿਰ ਸਵਾਲ ਇੱਥੇ ਬਣਦਾ ਹੈ, ਛੋਟੇ ਛੋਟੇ ਬੱਚਿਆਂ ਦੇ ਲੀਵਰ ਦੀ ਸਮੱਸਿਆ ਆ ਰਹੀ ਹੈ, ਮਹਿਲਾਵਾਂ ਦੇ ਲੀਵਰ ਦੀ ਸਮੱਸਿਆ ਆ ਰਹੀ ਹੈ, ਫਿਰ ਉਹ ਤਾਂ ਸ਼ਰਾਬ ਨਹੀਂ ਪੀਂਦੇ, ਉਹਨਾਂ ਨੂੰ ਸਮੱਸਿਆ ਕਿਉਂ ਆ ਰਹੀ ਹੈ? ਇਹ ਇੱਕ ਵੱਡਾ ਸਵਾਲ ਹੈ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ। ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਸੁਖਵਿੰਦਰ ਸਿੰਘ ਰਾਇਕਾ ਜੀ, ਹੈਲਥ ਐਕਸਪਰਟ ਨੇ, ਐਮੀਸੋਲ ਦੇ ਸੀਈਓ ਨੇ। ਉਹਨਾਂ ਦਾ ਧੰਨਵਾਦ ਵੀ ਕਰਾਂਗੇ ਤੇ ਉਹਨਾਂ ਦਾ welcome ਵੀ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋ।
Thank you sir so much.
ਮੇਰਾ ਸਵਾਲ ਸਿੱਧਾ ਤੁਹਾਡੇ ਨਾਲ ਇਹ ਹੈ ਕਿ ਲੀਵਰ ਦੀ ਜਿਹੜੀ ਗੱਲ ਹੁੰਦੀ ਹੈ, ਉਦੋਂ ਕਹਿੰਦੇ ਵੀ ਇਹ ਬੰਦਾ ਸ਼ਰਾਬ ਪੀਂਦਾ ਤਾਂ ਇਹਦਾ ਲੀਵਰ ਖਰਾਬ ਹੋ ਗਿਆ। ਸ਼ਰਾਬ ਤੇ ਲੀਵਰ ਦਾ ਕਿੰਨਾ ਕੁ ਕਨੈਕਸ਼ਨ ਹੈ?
ਦੇਖੋ ਸਰ, ਕਨੈਕਸ਼ਨ ਹੈ, ਐਸੀ ਗੱਲ ਨਹੀਂ ਹੈਗੀ ਕਿ ਲੀਵਰ ਲਈ ਸ਼ਰਾਬ ਜਿਹੜੀ ਹੈਗੀ ਆ ਉਹ ਸਵਸਥ ਰਹਿੰਦੀ ਹੈ, ਪਰ ਪ੍ਰੋਬਲਮ ਉਹੀ ਆ ਜਾਂਦੀ ਹੈ, ਸਵਾਲ ਇਹ ਵੀ ਆ ਜਾਂਦਾ ਕਿ ਫਿਰ ਜਿਹੜੀਆਂ ਬਹੁਤ ਔਰਤਾਂ ਨੇ ਜਾਂ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਦਾਰੂ ਨਹੀਂ ਪੀਂਦੇ ਵੀ ਉਹਨਾਂ ਦਾ ਲੀਵਰ ਦੀ ਸਮੱਸਿਆ ਕਿਉਂ ਆ ਜਾਂਦੀ ਹੈ?
ਹੂੰ ਜੀ ਹੂੰ
ਕਿਉਂਕਿ ਅਸੀਂ ਪਹਿਲੀ ਗੱਲ ਤਾਂ ਲੀਵਰ ਦੇ ਫੰਕਸ਼ਨ ਨੂੰ ਦੇਖਣਾ ਪਊਗਾ। ਲੀਵਰ ਦਾ ਕੰਮ ਕੀ ਹੈ? ਲੀਵਰ ਦਾ ਕੰਮ ਹੈ ਜਿੰਨੇ ਵੀ ਜ਼ਹਿਰ ਅਸੀਂ ਲੈਂਦੇ ਹਾਂ ਉਹਨੂੰ ਡਿਟੌਕਸ ਕਰਨਾ, ਉਹਨਾਂ ਨੂੰ ਤੋੜਨਾ ਤੇ ਉਹਨੂੰ ਬਾਹਰ ਕਰਨਾ ਸਰੀਰ ਤੋਂ।
ਜੀ ਹੂੰ
ਜਦੋਂ ਲੀਵਰ ਇਹ ਪ੍ਰਕਿਰਿਆ ਬਾਰ-ਬਾਰ ਕਰਦਾ, ਬਾਰ-ਬਾਰ, ਚਾਹੇ ਉਹਨੂੰ ਭੋਜਨ ਚੋਂ ਮਿਲੇ, ਜਿਵੇਂ ਫਾਸਟ ਫੂਡ, ਜੰਕ ਫੂਡ ਲੈਂਦੇ ਹਾਂ ਅਸੀਂ, ਤਾਂ ਉਹਦੇ ਵਿੱਚ ਵੀ ਉਨੇ ਹੀ ਟੌਕਸਿਨ ਨੇ, ਤੇ ਜਦੋਂ ਅਲਕੋਹਲ ਲੈਂਦੇ ਹਾਂ ਉਹਦੇ ਵਿੱਚ ਵੀ ਬਹੁਤ ਸਾਰੇ ਟੌਕਸਿਨ ਨੇ ਜਿਹਨੂੰ ਉਹਨੂੰ ਤੋੜਨਾ ਪੈਂਦਾ ਔਰ ਤੋੜ ਕੇ ਉਹਨੂੰ ਬਾਥਰੂਮ ਰਾਹੀਂ ਜਾਂ ਫਿਰ ਫਲੱਸ਼ ਰਾਹੀਂ ਬਾਹਰ ਕੱਢਦਾ ਹੈਗਾ।
ਹੂੰ
ਤਾਂ ਜਦੋਂ ਲੀਵਰ ਨੂੰ ਵਾਰ-ਵਾਰ ਓਵਰਵਰਕ ਕਰਨਾ ਪੈਂਦਾ ਹੈਗਾ ਤਾਂ ਉਦੋਂ ਇਹ ਸਮੱਸਿਆ ਹੁੰਦੀ ਹੈ। ਤਾਂ ਇਸੇ ਕਾਰਨ ਹੁੰਦਾ ਕਿ ਬਹੁਤ ਸਾਰੇ ਲੇਡੀਜ਼ ਨੇ ਜਾਂ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਡਰਿੰਕ ਨਹੀਂ ਕਰਦੇ, ਪਰ ਉਹਨਾਂ ਦੇ ਖਾਣ ਪੀਣ 'ਚ ਕਿਤੇ ਨਾ ਕਿਤੇ ਗੜਬੜ ਹੈ, ਬਹੁਤ ਸਾਰਾ ਤਲਿਆ ਹੋਇਆ ਖਾਣਾ। ਔਰ ਦੂਸਰੀ ਗੱਲ ਕੀ ਹੈ, ਕਈ ਵਾਰ ਅਸੀਂ ਦੇਖਦੇ ਹਾਂ ਕਿ ਬਹੁਤ, ਚਲੋ ਅੱਜ ਕੱਲ੍ਹ ਨਿਊਟ੍ਰੀਸ਼ਨ ਹੈਗੇ ਨੇ ਜਿਹੜੇ ਦੱਸਦੇ ਨੇ ਕਿ ਹਾਂ ਯਾਰ ਹਰੇਕ ਚੀਜ਼ ਤੋਂ ਰੋਕੀ ਜਾਂਦੇ ਨੇ, ਉਹ ਬਿਲਕੁਲ ਸਹੀ ਗੱਲ ਕਹਿ ਰਹੇ ਨੇ, ਸਾਨੂੰ ਆ ਆਟਾ ਨਾ ਖਾਓ ਜਾਂ ਫਲਾਣੀ ਚੀਜ਼ ਨਾ ਖਾਓ, ਇਹ ਵੀ ਨਾ ਖਾਓ, ਉਹ ਵੀ ਨਾ ਖਾਓ, ਘਿਓ ਨਾ ਖਾਓ, ਮਤਲਬ ਹਰੇਕ ਚੀਜ਼ ਤੋਂ ਜਿਹੜੀ ਸਾਡੀ ਕੁਦਰਤੀ ਚੀਜ਼ਾਂ ਨੇ ਉਹ ਤੋਂ ਵੀ ਰੋਕ ਰਹੇ ਨੇ।
ਜੀ ਹੂੰ
ਪਰ ਅਸੀਂ ਇੱਕ ਗੱਲ ਹਮੇਸ਼ਾ ਕਹਾਂਗੇ ਕਿ ਖਾਓ ਹਰੇਕ ਚੀਜ਼, ਲੇਕਿਨ ਤੁਹਾਨੂੰ ਇਹ ਪਤਾ ਹੋਵੇ ਵੀ ਕਿ ਇਹ ਘੱਟੋ ਘੱਟ ਜੈਨੂਅਨ ਹੈ, ਓਰੀਜਨਲ ਹੈ, ਨਕਲੀ ਨਹੀਂ ਹੈਗੀ।
ਹੂੰ
ਹੁਣ ਮੰਨ ਲਓ ਅਸੀਂ ਕਹਿੰਦੇ ਹਾਂ ਪਨੀਰ ਸਿਹਤ ਲਈ ਅੱਛਾ ਹੈ, ਪਰ ਜਿਹੜਾ ਅਸਲੀ ਹੈ।
ਜੀ
ਜੇ ਤੁਸੀਂ ਕਹੋ ਵੀ ਨਕਲੀ ਪਨੀਰ ਵੀ ਤੁਹਾਡੀ ਸਿਹਤ ਲਈ ਅੱਛਾ ਹੈ, ਨਹੀਂ ਹੈਗਾ। ਹੁਣ ਜਿਹੜਾ ਤੁਸੀਂ ਘਰੇ ਮੰਨ ਲਓ ਸਮੋਸੇ ਖਾ ਲਏ, ਪਕੌੜੇ ਖਾ ਲਏ, ਤਲੀਆਂ ਹੋਈਆਂ ਚੀਜ਼ਾਂ ਖਾ ਲਈਆਂ, ਅਸੀਂ ਕਹਿੰਦੇ ਖਾ ਲਓ, ਕੋਈ ਦਿੱਕਤ ਨਹੀਂ, ਤੁਸੀਂ ਸ਼ੌਂਕ ਵਜੋਂ ਖਾ ਰਹੇ ਹੋ ਜਾਂ ਕਦੇ-ਕਦੇ ਖਾ ਰਹੇ ਹੋ, ਕੋਈ ਪ੍ਰੋਬਲਮ ਨਹੀਂ ਆਈ। ਪਰ ਜੇ ਉਹ ਕਿਸੇ ਗਲਤ ਤੇਲ ਦੇ ਵਿੱਚ ਤਲਿਆ ਜਾ ਰਿਹਾ ਹੈਗਾ ਜਾਂ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਗਲਤ ਨੇ, ਤਾਂ ਉਹ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਣਗੀਆਂ ਪਹੁੰਚਾਉਣਗੀਆਂ।
ਜੀ।
ਤਾਂ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡਾ ਜੰਕ ਫੂਡ ਹੈ ਉਹ ਵੀ ਸਾਡੇ ਲੀਵਰ ਨੂੰ ਨੁਕਸਾਨ ਬਹੁਤ ਜ਼ਿਆਦਾ ਪਹੁੰਚਾਉਂਦਾ ਹੈ। ਹੁਣ ਬਹੁਤ ਸਾਰੇ ਜਿਹੜੇ ਜੋ ਡਰਿੰਕਰ ਨੇ, ਜੋ ਡਰਿੰਕ ਕਰਦੇ ਨੇ, ਉਹ ਤੁਸੀਂ ਦੇਖੋਗੇ ਮਤਲਬ ਡਰਿੰਕ ਵੀ ਬਹੁਤ ਸਹੀ ਮਾਤਰਾ 'ਚ ਲੈਂਦੇ ਨੇ ਔਰ ਨਾਲ ਖਾਣ ਪੀਣ ਦੀ ਚੀਜ਼ ਵੀ ਉਹ ਸਹੀ ਤਰੀਕੇ ਨਾਲ ਲੈਂਦੇ ਨੇ, ਔਰ ਸਵੇਰ ਨੂੰ ਆਪਣੇ ਲੀਵਰ ਨੂੰ ਡਿਟੌਕਸ ਵੀ ਕਰਦੇ ਨੇ, ਯਾਨੀ ਕਿ ਉਹਦੀ ਕੇਅਰ ਵੀ ਇੰਨੀ ਕਰਦੇ ਨੇ ਕਿ ਸਾਨੇ ਲੀਵਰ ਦੇ ਉੱਤੇ ਕੋਈ ਵਜ਼ਨ ਨਹੀਂ ਪਾਉਣਾ।
ਹੂੰ ਜੀ
ਪਰ ਬਹੁਤ ਸਾਰੇ ਲੋਕ ਡਰਿੰਕ ਇਦਾਂ ਕਰਦੇ ਨੇ ਵੀ ਜਦੋਂ ਡਰਿੰਕ ਲੈ ਲਈ ਉਹਦੇ ਨਾਲ ਕੋਈ ਵੀ ਚੀਜ਼ ਆ ਜੇ ਖਾ ਲਓ, ਕੁਝ ਨਹੀਂ ਹੁੰਦਾ, ਸਭ ਹਜਮ ਹੋ ਜਾਊਗਾ।
ਹੂੰ
ਹਜਮ ਤਾਂ ਹੋ ਜਾਊਗਾ, ਪਰ ਤੁਹਾਡੇ ਲੀਵਰ ਨੂੰ ਕਿੰਨੀ ਮਿਹਨਤ ਕਰਨੀ ਪਈ, ਤਕਰੀਬਨ ਲੀਵਰ ਜੇ ਦੇਖਿਆ ਜਾਵੇ ਤਾਂ ਬਾਡੀ ਦੇ ਵਿੱਚ ਪੰਜ ਸੌ ਤਰ੍ਹਾਂ ਦੇ ਕੰਮ ਕਰਦਾ ਹੈ।
ਜੀ।
ਉਹਨੇ ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਨੇ ਔਰ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਜਦੋਂ ਲੀਵਰ ਥੱਕ ਜਾਂਦਾ, ਉਹਨੂੰ ਰੈਸਟ ਦੀ ਲੋੜ ਹੁੰਦੀ ਹੈ।
ਹੂੰ
ਜਦੋਂ ਅਸੀਂ ਰੈਸਟ ਨਹੀਂ ਦਿੰਦੇ, ਫਿਰ ਲੀਵਰ ਦੀ ਹਾਲਤ ਵਿਗੜ ਜਾਂਦੀ ਹੈ, ਜਿਹਦੇ ਕਰਕੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਨੇ।
ਦੇਖੋ, ਐਮੀਸੋਲ ਇੱਕ ਅਜਿਹਾ ਨਾਮ ਹੈ ਜਿਹਤੇ ਲੋਕ ਭਰੋਸਾ ਕਰ ਰਹੇ ਨੇ, ਲੰਬੇ ਸਮੇਂ ਤੋਂ ਤੁਸੀਂ ਸੇਵਾ ਦੇ ਵਿੱਚ ਲੱਗੇ ਹੋਏ ਹੋ।
ਜੀ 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 ਜੀ
ਕੋਈ ਪ੍ਰੋਡਕਟ ਤੁਸੀਂ ਵੀ ਦੇ ਰਹੇ ਹੋ ਜਿਹੜਾ ਲੀਵਰ ਦਾ ਖਿਆਲ ਰੱਖ ਸਕੇ?
ਬਿਲਕੁਲ ਸਰ, ਅਸੀਂ ਲੈ ਕੇ ਆਏ ਲਿਵਕਾ ਜੂਸ। ਲਿਵਕਾ ਜੂਸ ਇੱਕ ਇਹੋ ਜਿਹਾ ਜੂਸ ਹੈ, ਜਿਵੇਂ ਅਸੀਂ ਇਹਨੂੰ ਕਹਿ ਸਕਦੇ ਹਾਂ ਕਵਾਥ ਹੈ ਇਹ।
ਅੱਛਾ।
ਜਿਵੇਂ ਜੂਸ ਕਿਹਨੂੰ ਕਹਿੰਦੇ ਨੇ, ਹੁਣ ਮੰਨ ਲਓ ਰੀਅਲ ਜੂਸ ਵੀ ਆਉਂਦਾ ਹੈਗਾ ਜਾਂ ਹੋਰ ਆਪਾਂ ਮਸੰਮੀ ਦਾ ਜੂਸ ਲੈ ਗਿਆ, ਲੇਕਿਨ ਕਵਾਥ ਕਿਹਨੂੰ ਕਹਿੰਦੇ ਨੇ?
ਹੂੰ
ਬਹੁਤ ਸਾਰੀ ਜਿਹੜੀ ਹਰਬਸ ਨੇ ਉਹਨਾਂ ਨੂੰ ਮਤਲਬ ਉਬਾਲਿਆ ਜਾਂਦਾ ਹੈ।
ਹੂੰ
ਮੰਨ ਲਓ ਫੋਰ ਐਗਜ਼ਾਮਪਲ ਅਸੀਂ ਸੌ ਲੀਟਰ ਦੇ ਵਿੱਚ ਵੀਹ ਕਿਲੋ ਹਰਬਸ ਪਾ ਲਈਆਂ, ਜਦ ਤੱਕ ਉਹ ਚੌਥਾਈ ਹਿੱਸਾ ਪਾਣੀ ਨਹੀਂ ਰਹਿ ਜਾਂਦਾ ਜਾਂ ਕਵਾਥ ਜਿਹੜਾ ਬਣ ਜਾਂਦਾ ਚੌ- ਚੌਥਾਈ ਹਿੱਸੇ ਚ ਪੱਚੀ ਪਰਸੈਂਟ ਰਹਿ ਜਾਂਦਾ, ਉਦੋਂ ਤੱਕ ਅਸੀਂ ਉਹਨੂੰ ਤਿਆਰ ਕਰਦੇ ਹਾਂ ਤੇ ਉਹਨੂੰ ਉਦੋਂ ਬਾਅਦ ਤਿਆਰ ਕਰਕੇ ਬੋਟਲਾਂ 'ਚ ਭਰ ਦਿੰਦੇ ਹਾਂ।
ਅੱਛਾ। ਹੂੰ ਜੀ। ਹੂੰ
ਯਾਨੀ ਕਿ ਇਹਦੇ ਵਿੱਚ ਕੋਈ ਹਾਰਮਫੁਲ ਕੈਮੀਕਲ ਨਹੀਂ ਪਾਏ ਜਾਂਦੇ, ਨਾ ਕੋਈ ਸਿੰਥੈਟਿਕ ਚੀਜ਼ਾਂ ਪਾਈਆਂ ਜਾਂਦੀਆਂ, ਪਿਓਰ ਹਰਬਸ ਨੇ ਔਰ ਇਹ ਲੀਵਰ ਦੀਆਂ ਖੁਰਾਕ ਨੇ।
ਅੱਛਾ।
ਯਾਨੀ ਕਿ ਜਿਵੇਂ ਆਪਾਂ ਕਹਿੰਦੇ ਨੇ ਆਪਣੀ ਹਰ ਇੱਕ ਅੰਗ ਦੀ ਇੱਕ ਅਲੱਗ-ਅਲੱਗ ਖੁਰਾਕ ਹੈ, ਵਾਲਾਂ ਨੂੰ ਅਲੱਗ ਚੀਜ਼ ਚਾਹੀਦੀ ਹੈ, ਅੱਖਾਂ ਨੂੰ ਅਲੱਗ ਚੀਜ਼ ਚਾਹੀਦੀ ਹੈ।
ਹੂੰ
ਕਰਨਾ ਸਾਰਾ ਲੀਵਰ ਨਹੀਂ ਹੈ, ਉਹ ਡਿਸਟ੍ਰੀਬਿਊਟ ਉਹ ਨਹੀਂ ਕਰਨਾ ਹੈ, ਪਰ ਜਦੋਂ ਤੁਹਾਡੇ ਲੀਵਰ ਲਈ ਕੋਈ ਸਪੈਸ਼ਲ ਚੀਜ਼ਾਂ ਮਿਲ ਜਾਂਦੀਆਂ ਨੇ ਤਾਂ ਤੁਹਾਡਾ ਲੀਵਰ ਕੀ ਆ, ਉਹਦੇ ਨਾਲ ਵਧੀਆ ਢੰਗ ਨਾਲ ਕੰਮ ਕਰਨ ਲੱਗ ਜਾਂਦਾ ਹੈ।
ਹੂੰ ਜੀ ਜੀ।
ਜ- ਜਿਵੇਂ ਅਗਲਾ ਕਹਿੰਦਾ ਨਾ, ਲੀਵਰ ਨੂੰ ਆਪਾਂ ਜਿਗਰ ਵੀ ਕਹਿ ਦਿੰਦੇ ਹਾਂ, ਬੰਦਾ ਕਹਿੰਦਾ ਤੇਰੇ ਜਿਗਰੇ 'ਚ ਜਾਨ ਨਹੀਂ ਹੈਗੀ, ਤਾਂ ਉਹਦਾ ਮਤਲਬ ਇਹੀ ਹੈ ਕਿਉਂਕਿ ਜਿਹੜੀ ਚੀਜ਼ ਸਾਡੇ ਲੀਵਰ 'ਚੋਂ, ਹੁਣ ਲੀਵਰ ਦੇ ਨਾਲ ਤੁਸੀਂ ਦੇਖੋਗੇ ਬਹੁਤ ਬੰਦੇ ਮਤਲਬ ਭੁੱਖ ਲੱਗਣਾ ਇੱਕ ਆਮ ਗੱਲ ਹੈ ਵੀ ਭੁੱਖ ਨਹੀਂ ਲੱਗਦੀ ਹੈਗੀ ਜੀ, ਬੰਦਾ ਕਹਿੰਦਾ ਲੀਵਰ 'ਚ ਦਿੱਕਤ ਹੈਗੀ ਆ, ਲੇਕਿਨ ਲੀਵਰ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਜੁੜੀਆਂ ਹੋਈਆਂ ਨੇ।
ਹੂੰ ਹੂੰ ਹਾਂ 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 ਬਿਲਕੁਲ।
ਤੁਹਾਡੀ ਸਟ੍ਰੈਸ ਵੀ ਇਸ ਲੀਵਰ ਨਾਲ ਜੁੜੀ ਹੋਈ ਹੈ।
ਅੱਛਾ।
ਤੁਸੀਂ ਸਟ੍ਰੈਸ 'ਚ ਰਹਿੰਦੇ ਹੋ, ਤੁਸੀਂ ਤੁਹਾਡਾ ਸੁਸਤਪਨ, ਬੰਦਾ ਕਹਿੰਦਾ ਜੀ ਤੁਹਾਨੂੰ ਵਿਟਾਮਿਨਸ ਦੀ ਕਮੀ ਹੈ। ਕਿਉਂ ਕਮੀ ਹੈ?
ਹੂੰ
ਤੁਸੀਂ ਖਾ ਪੀ ਰਹੇ ਹੋ, ਰੋਟੀ ਪਾਣੀ ਖਾ ਰਹੇ ਹੋ। ਇਹ ਨਹੀਂ ਹੈਗਾ ਵੀ ਵਿਟਾਮਿਨ ਜੇ ਸਾਨੂੰ ਬਾਹਰੋਂ ਮਿਲਣਗੇ, ਕੋਈ ਮਲਟੀ ਵਿਟਾਮਿਨ ਚੰਗਾ ਲਵਾਂਗੇ ਤਾਂ ਹੀ ਅਸੀਂ ਵਿਟਾਮਿਨ, ਸਾਡੀ ਸਬਜ਼ੀਆਂ 'ਚ, ਸਾਡੀ ਰੋਟੀ ਦੇ ਵਿੱਚ ਸਾਰੇ ਵਿਟਾਮਿਨਸ ਹੈਗੇ ਨੇ, ਪਰ ਲੀਵਰ ਉਹਨੂੰ ਪ੍ਰੋਪਰ ਕੰਮ ਨਹੀਂ ਕਰ ਪਾ ਰਿਹਾ, ਉਹ ਉਹ ਕਲੀਅਰ ਨਹੀਂ ਕਰ ਪਾ ਰਿਹਾ ਉਹਨਾਂ ਨੂੰ, ਕਿਉਂਕਿ ਲੀਵਰ ਇੱਕ ਸਟੋਰੇਜ ਵੀ ਰੱਖਦਾ ਵਿਟਾਮਿਨਸ ਦੀ।
ਜੀ। ਹੂੰ ਅੱਛਾ, ਉਹ ਕਲੀਅਰ ਨਹੀਂ ਕਰ ਪਾ ਰਿਹਾ ਉਹ। ਹੂੰ
ਜਦੋਂ ਉਹਦੇ ਉਹ ਪ੍ਰੋਪਰ ਨਹੀਂ ਤੋੜ ਪਾਉਂਦਾ ਉਹ ਐਂਜ਼ਾਈਮਾਂ ਨੂੰ, ਜਦੋਂ ਉਹ ਸਾਰੀ ਚੀਜ਼ ਨੂੰ ਵੇਸਟੇਜ 'ਚ ਕੱਢਣ ਲੱਗ ਜਾਂਦਾ, ਯਾਨੀ ਕਿ ਥੱਕ ਚੁੱਕਿਆ ਹੁੰਦਾ, ਤਾਂ ਸਾਨੂੰ ਇਹ ਥਕਾਨ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ। ਸਾਡੇ ਮੰਨ ਲਓ ਅੱਖਾਂ 'ਚ ਪ੍ਰੋਬਲਮ ਆ ਗਈ, ਸਾਡੇ ਵਾਲ ਝੜਨੇ ਸ਼ੁਰੂ ਹੋ ਗਏ ਜਾਂ ਸਾਨੂੰ ਫੁੰਸੀਆਂ ਆਉਣ ਲੱਗ ਗਈਆਂ, ਇਹ ਵੀ ਲੀਵਰ ਦੀ ਇੱਕ ਸਮੱਸਿਆ ਹੈਗੀ ਹੈ।
ਹੂੰ ਅੱਛਾ।
ਕਿਸੇ ਦੇ ਵਿੱਚ weight ਵਧਣਾ ਸ਼ੁਰੂ ਹੋ ਗਿਆ, ਇਹ ਵੀ ਇੱਕ ਲੀਵਰ ਦੇ ਨਾਲ ਸਮੱਸਿਆ ਹੈ। ਯਾਨੀ ਕਿ ਲੀਵਰ ਇੱਕ ਇਹੋ ਜਿਹਾ ਅੰਗ ਹੈ ਸਾਡੇ ਸਰੀਰ ਦੇ ਵਿੱਚ ਜਿਹੜਾ ਕਿ ਹਰ ਇੱਕ ਪੁਰਜੇ ਦਾ ਕਹਿ ਲਓ ਜਾਂ ਹਰ ਇੱਕ ਆਰਗਨਸ ਦਾ, ਹਰ ਇੱਕ ਚੀਜ਼ ਦਾ ਖਿਆਲ ਰੱਖਦਾ ਬਾਡੀ ਦੇ ਵਿੱਚ।
ਹੂੰ
ਇਹ ਇਹੋ ਜਿਹਾ ਮੈਕੈਨਿਜ਼ਮ ਹੈ, ਜੋ ਵੀ ਚੀਜ਼ ਤੁਸੀਂ ਖਾਈ ਉਹ ਆਂਤ ਤੋਂ ਬਾਅਦ ਆਪਣੀ ਸਿੱਧੀ ਲੀਵਰ ਦੇ ਵਿੱਚ ਜਾਣੀ ਹੈ।
ਮਤਲਬ ਹਰਬਸ ਜਿਹੜੀਆਂ ਹੈ ਉਸ ਦਾ ਬੜਾ ਵੱਡਾ ਰੋਲ ਹੈ ਆਯੁਰਵੇਦ ਤੇ ਲੋਕ ਵਿਸ਼ਵਾਸ ਕਰ ਰਹੇ ਹੈ।
ਬਿਲਕੁਲ ਜੀ।
ਕੀ ਜਿਹੜਾ ਇਹ ਤੁਹਾਡਾ ਪ੍ਰੋਡਕਟ ਹੈ ਲਿਵਕਾ, ਇਹ ਸਾਰੀ ਹਰਬਸ ਦੇ ਨਾਲ ਬਣਿਆ?
ਜੀ ਜੀ ਇਹ ਬਿਲਕੁਲ ਸਰ, ਇਹ ਤੀਹ ਦੇ ਕਰੀਬ ਹਰਬਸ ਪਾਈਆਂ ਗਈਆਂ ਨੇ ਇਹਦੇ ਵਿੱਚ।
ਜੀ।
ਹੁਣ ਤੀਹ ਹਰਬਸ ਕੀ ਨੇ, ਇਕੱਲਾ ਇਹ ਨਹੀਂ ਹੈਗਾ ਵੀ ਉਹ ਲੀਵਰ ਨੂੰ ਠੀਕ ਕਰਦੀਆਂ ਨੇ, ਤੁਹਾਡੇ ਡਾਈਜੈਸਟ ਸਿਸਟਮ ਨੂੰ ਠੀਕ ਕਰਨਗੇ, ਤੁਹਾਡੇ ਜਿਹੜਾ ਪਿੱਤ ਦੀ ਪ੍ਰੋਬਲਮ ਹੈ ਉਹਨੂੰ ਵੀ ਠੀਕ ਕਰੂਗਾ ਉਹਨੇ, ਲੀਵਰ ਸਹੀ ਢੰਗ ਨਾਲ ਕੰਮ ਕਰੂ, ਉਹਦੇ ਮਸਲ ਸਟਰੋਂਗ ਹੋਣਗੇ, ਬਲੱਡ ਪਿਉਰੀਫਾਈ ਉਸੇ ਤਰੀਕੇ ਨਾਲ ਸਹੀ ਤਰੀਕੇ ਨਾਲ ਹੋਣ ਲੱਗ ਜੂ।
ਹੂੰ ਹੂੰ ਜੀ।
ਕਿਉਂਕਿ ਜਦੋਂ ਅਸੀਂ ਲੀਵਰ ਨੂੰ ਸਵਸਥ ਕਰਤਾ ਤਾਂ ਸਾਡੀਆਂ ਸਮੱਸਿਆਵਾਂ ਤਕਰੀਬਨ ਠੀਕ ਹੋ ਜਾਣਗੀਆਂ।
ਹੂੰ ਜੀ।
ਤੁਸੀਂ ਦੇਖੋਗੇ ਆਪਣੇ ਪਿੰਡਾਂ ਦੇ ਵਿੱਚ ਜੋਗੀ ਘੁੰਮਦੇ ਫਿਰਦੇ ਹੁੰਦੇ ਨੇ, ਉਹ ਕਹਿੰਦੇ ਤੇਰੀ ਨਬਜ਼ ਦੇਖ ਕੇ ਦੱਸ ਦਾਂਗੇ ਤੈਨੂੰ ਰੋਗ ਕੀ ਹੈ।
ਹੂੰ ਹਾਂ, ਬੜੀ ਵਾਰ।
ਤੁਸੀਂ ਦੇਖੋਗੇ ਉਹਨੇ ਜ਼ਿਆਦਾਤਰ ਇੱਕੋ ਗੱਲ ਕਹਿਣੀ ਹੈ ਵੀ ਤੁਹਾਡਾ ਤੇਰਾ ਪੇਟ ਖਰਾਬ ਰਹਿੰਦਾ।
ਹੂੰ
ਕੋਈ ਤੁਸੀਂ ਕਹੋਗੇ ਫੜਿਆ ਗਿਆ ਯਾਰ ਤੂੰ ਪੇਟ ਖਰਾਬ ਨਹੀਂ ਰਹਿੰਦਾ, ਮੇਰਾ ਤਾਂ ਸਿਰ ਦੁਖਦਾ। ਉਹ ਕਹਿੰਦਾ ਜੀ ਪੇਟ ਕਰਕੇ ਹੀ ਦੁਖਦਾ, ਕਿਉਂਕਿ ਤੁਹਾਡੇ ਗੈਸਾਂ ਬਣਦੀਆਂ ਨੇ, ਤੇਜ਼ਾਬ ਬਣਦਾ, ਜ਼ਿਆਦਾ ਓਵਰ ਬਣਦਾ, ਤਾਂ ਜਿਹੜਾ ਉਹ ਸਿਰ ਨੂੰ ਚੜ੍ਹਨ ਲੱਗ ਜਾਂਦਾ, ਉਹ ਸਿਰ ਦੁਖਣ ਲੱਗ ਜਾਂਦਾ।
ਹਾਂ,
ਬੰਦਾ ਕਹਿੰਦਾ ਜੀ ਮੇਰਾ ਬੀਪੀ ਵੱਧਦਾ, ਮੇਰਾ ਤਾਂ ਖੂਨ ਗਾੜ੍ਹਾ, ਤੂੰ ਮੈਨੂੰ ਕਹੀ ਜਾਂਦਾ ਪੇਟ ਖਰਾਬ ਹੈ। ਬਿਲਕੁਲ ਜੀ, ਤੁਹਾਡੇ ਜਿਹੜੇ ਪ੍ਰੋਟੀਨ ਨੂੰ ਉਹ ਸਹੀ ਪ੍ਰੋਪਰ ਤੋੜ ਨਹੀਂ ਪਾ ਰਿਹਾ, ਇਸ ਕਰਕੇ ਉਹ ਨਾੜਾਂ 'ਚ ਜਮ੍ਹਾਂ ਹੋਈ ਜਾਂਦਾ, ਇਸੇ ਕਰਕੇ ਤੇਰਾ ਕੋਲੇਸਟ੍ਰੋਲ ਵਧਿਆ ਹੋਇਆ। ਯਾਨੀ ਕਿ ਜੁੜੀ ਗੱਲ ਇਸੇ ਨਾਲ ਹੈ। ਉਹਨੂੰ ਇਹ ਚੀਜ਼ ਸਮਝ ਹੈ, ਉਹਨੇ ਤਾਂ ਹੀ ਇਹ ਕਹਿਣਾ ਹੁੰਦਾ ਵੀ ਤੇਰੇ ਪੇਟ 'ਚ ਸਮੱਸਿਆ ਹੈ, ਕਿਸੇ ਨੂੰ
ਵੈਸੇ ਵੀ ਕਿਹਾ ਜਾਂਦਾ ਹੈ ਵੀ ਕਹਿੰਦੇ ਜੇਕਰ ਬੰਦੇ ਦਾ ਪੇਟ ਸਵਸਥ ਹੈ ਤਾਂ ਉਸ ਨੂੰ ਸ਼ਾਇਦ ਕੋਈ ਬਿਮਾਰੀ ਨਹੀਂ ਲੱਗੂਗੀ।
ਬਿਮਾਰੀ ਨਹੀਂ ਲੱਗੇਗੀ।
ਚਲੋ ਇੱਥੇ ਅਸੀਂ ਇਹ ਕਹਿ ਸਕਦੇ ਹਾਂ ਕਿ ਅੱਜ ਦੇ ਯੁੱਗ ਦੇ ਵਿੱਚ ਹਰ ਬੰਦਾ ਜੜੀ ਬੂਟੀਆਂ ਦੀ ਨੌਲੇਜ ਨਹੀਂ ਰੱਖਦਾ, ਉਹ ਪਹੁੰਚ ਨਹੀਂ ਕਰ ਸਕਦਾ, ਤੇ ਐਮੀਸੋਲ ਕੰਪਨੀ ਇੱਕ ਅਜਿਹਾ ਪ੍ਰੋਡਕਟ ਦੇ ਰਹੀ ਹੈ ਜਿਹਦੇ ਵਿੱਚ ਸਾਰਾ ਆਯੁਰਵੈਦਿਕ ਜੜੀ ਬੂਟੀਆਂ ਪਾਈਆਂ ਨੇ, ਤੇ ਤੁਹਾਡਾ ਲੀਵਰ ਅਗਰ ਕਿਤੇ ਵੀ ਤੁਹਾਨੂੰ ਲੱਗਦਾ ਵੀ ਦਿੱਕਤ ਹੈ ਤਾਂ ਉਹ ਇਹ ਜਿਹੜੀ ਤੁਹਾਡੀ ਪ੍ਰੋਡਕਟ ਹੈ ਉਹ ਉਸ ਨੂੰ ਠੀਕ ਕਰ ਦੂਗਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ ਪ੍ਰੋਡਕਟ you use ਕਰ ਸਕਦੇ ਨੇ। ਦੇਖੋ ਬਹੁਤ ਸਾਰੀ ਹੁਣ ਤੁਸੀਂ ਦੇਖੋਗੇ ਕਿ ਨੋ ਡਾਊਟ ਦੇਖੋ ਅੱਜ ਆਯੁਰਵੇਦ ਬਹੁਤ ਅੱਛੇ ਤਰੀਕੇ ਨਾਲ ਪ੍ਰਮੋਟ ਹੋ ਰਿਹਾ ਹੈ, ਬਹੁਤ ਸਾਰੇ ਵੈਦ ਇਹ ਚੀਜ਼ਾਂ ਬਾਰੇ ਨੌਲੇਜ ਵੀ ਦੇ ਰਹੇ ਹੈਗੇ ਨੇ, ਬਹੁਤ ਸਾਰੇ ਨੁਸਖੇ ਵੀ ਦੱਸੇ ਜਾਂਦੇ ਨੇ ਵੀ ਆਹ ਚੀਜ਼ ਖਾ ਲਓ।
ਹੂੰ ਬਿਲਕੁਲ।
ਹੁਣ ਉਹ ਇੱਕ ਜਨਰਲ ਨੁਸਖਾ ਹੁੰਦਾ ਵੀ ਤੁਹਾਨੂੰ ਜਨਰਲ ਕੋਈ ਪ੍ਰੋਬਲਮ ਆਈ ਉਹਦੇ ਲਈ ਤੁਸੀਂ ਇਹ ਲੈ ਲਓ, ਜਾਂ ਬਹੁਤ ਸਾਰੇ ਇਹ ਵੀ ਕਹਿੰਦੇ ਆ ਕਿ ਤੁਸੀਂ ਤੁਹਾਨੂੰ ਬਾਹਰੋਂ ਕੁਝ ਲੈਣ ਦੀ ਲੋੜ ਨਹੀਂ, ਤੁਹਾਡੇ ਕਿਚਨ 'ਚ ਹੀ ਸਾਰਾ ਕੁਝ ਪਿਆ।
ਹੂੰ
ਬਿਲਕੁਲ ਪਿਆ ਜੀ, ਲੇਕਿਨ ਬਹੁਤ ਲੋਕਾਂ ਕੋਲੇ ਅੱਜ ਟਾਈਮ ਨਹੀਂ ਹੈਗਾ, ਬਹੁਤ ਲੋਕਾਂ ਕੋਲੇ ਇੰਨਾ ਗਿਆਨ ਨਹੀਂ ਇਕੱਠਾ ਕਰ ਸਕਦੇ ਕਿ ਤੁਸੀਂ ਹਰੇਕ ਬਿਮਾਰੀ ਵਾਸਤੇ ਹਰੇਕ ਫਾਰਮੂਲਾ ਲਿਖ ਕੇ ਰੱਖੋ ਵੀ ਮੈਨੂੰ ਆਹ ਚੀਜ਼ ਵਾਸਤੇ ਆਹ ਫਾਰਮੂਲਾ ਹੈ।
ਹੂੰ ਬਿਲਕੁਲ। ਹੂੰ ਫਿਰ ਉਹ ਟਾਈਮਿੰਗ ਵੀ ਨਹੀਂ ਪ੍ਰੋਪਰ ਬਣ ਸਕਦੀ, ਕੁਆਂਟੀਟੀ ਦਾ ਨਹੀਂ ਪਤਾ ਲੱਗਦਾ।
ਟਾਈਮਿੰਗ ਨਹੀਂ ਪ੍ਰੋ ਤੁਸੀਂ ਦੇਖੋਗੇ ਅੱਜ ਮੈਂ ਕਹਿੰਦਾ ਜੀ ਅੱਜ ਕਿਸੇ ਨੇ ਗੱਡੀ ਧਵਾਉਣੀ ਆ, ਉਹ ਕਹਿੰਦਾ ਮੈਂ ਗੱਡੀ ਮੇਰੀ ਉਰੋਂ ਲੈ ਜਾਓ, ਮੈਨੂੰ ਪੈਸੇ ਸੌ ਰੁਪਏ ਫਾਲਤੂ ਲੈ ਲਓ, ਮੇਰੀ ਗੱਡੀ ਧਵਾ ਕੇ ਮੇਰੇ ਕੋਲ ਖੜੀ ਕਰ ਦਿਓ।
ਹੂੰ ਹਾਂ।
ਮਤਲਬ ਹਰ ਇੱਕ ਅੱਜ ਬਲਿੰਕਿਟ ਆ ਗਿਆ, ਐਮਾਜ਼ੋਨ ਆ ਗਿਆ, ਕੀ ਕਰ ਰਿਹਾ ਵੀ ਮੇਰੇ ਕੋਲ ਬਾਹਰ ਸ਼ਹਿਰ ਬਾਜ਼ਾਰ ਜਾਣ ਦਾ ਟਾਈਮ ਨਹੀਂ, ਮੈਨੂੰ ਇੱਥੇ ਭੇਜ ਦਿਓ।
ਹੂੰ
ਅਗਰ ਤੁਸੀਂ ਆਪਦੀ ਸਵਸਥ ਨੂੰ ਆਪਣੇ ਕਿਚਨ ਚੋਂ ਸਹੀ ਰੱਖਦੇ ਹੋ ਤਾਂ ਬਹੁਤ ਅੱਛੀ ਗੱਲ ਹੈ, ਲੇਕਿਨ ਅਗਰ ਲੱਗਦਾ ਵੀ ਤੁਹਾਨੂੰ ਟਾਈਮ ਨਹੀਂ ਜਾਂ ਤੁਹਾਨੂੰ ਉਹ ਫਾਰਮੂਲੇ ਮੈਂ ਜ਼ਿਆਦਾ ਨਹੀਂ ਲਿਖ ਸਕਦਾ ਜਾਂ ਮੈਂ ਇੰਨੀ ਨੌਲੇਜ ਨਹੀਂ ਰੱਖਦਾ, ਤਾਂ ਤੁਹਾਨੂੰ ਇੱਕ ਅੱਛੀ ਕੰਪਨੀ ਦਾ ਇੱਕ ਅੱਛਾ ਪ੍ਰੋਡਕਟ ਜਿਹੜਾ ਅੱਛੀ ਫਾਰਮੂਲੇਸ਼ਨ ਨਾਲ ਬਣਿਆ ਹੋਇਆ ਉਹਨੂੰ ਯੂਜ਼ ਕਰਨਾ ਚਾਹੀਦਾ, ਕਿਉਂਕਿ ਲੀਵਰ ਇੱਕ ਸਾਡੇ ਲਈ ਇਹੋ ਜਿਹਾ ਅੰਗ ਹੈ ਜੇ ਅਸੀਂ ਇਹਦੀ ਨਹੀਂ ਸੰਭਾਲ ਕਰਾਂਗੇ।
ਜੀ। ਹੂੰ
ਤੁਸੀਂ ਦੇਖੋ ਅੱਜ ਅਸੀਂ ਗੱਡੀਆਂ ਦੇ ਵਿੱਚ ਸਰਵਿਸ ਦਸ ਹਜ਼ਾਰ ਕਿਲੋਮੀਟਰ ਮਗਰ ਕਰਾਉਂਦੇ ਹਾਂ, ਕਿੰਨੇ ਦੀ ਗੱਡੀ ਆ, ਦੋ ਲੱਖ ਦੀ ਹੈ, ਪੰਜ ਲੱਖ ਦੀ ਹੈ, ਦਸ ਲੱਖ ਦੀ ਹੈ, ਚਾਹੇ ਪੰਜਾਹ ਲੱਖ ਦੀ ਹੈ, ਅਸੀਂ ਸਰਵਿਸ ਕਰਾਉਣੀ ਕਰਾਉਣੀ ਵੀ ਦਸ ਹਜ਼ਾਰ ਚੱਲ ਗਈ ਇਹਨੂੰ ਕਰਾਓ।
ਹੂੰ ਬਿਲਕੁਲ।
ਲੇਕਿਨ ਅਸੀਂ ਕਿੰਨਾ ਚੱਲ ਗਏ, ਅਸੀਂ ਇਹਦੇ ਅੰਦਰ ਕਿੰਨਾ ਕੁਛ ਛਿੜਤਾ, ਅਸੀਂ ਇਹਦੀ ਸਰਵਿਸ ਕਿਉਂ ਨਹੀਂ ਕਰਾਉਂਦੇ?
ਹੂੰ ਬਿਲਕੁਲ।
ਤਾਂ ਜਦੋਂ ਅਸੀਂ ਆਪਣੇ ਲੀਵਰ ਦਾ ਧਿਆਨ ਰੱਖਾਂਗੇ ਜਾਂ ਆਪਣੀ ਸਿਹਤ ਦਾ ਧਿਆਨ ਰੱਖਾਂਗੇ ਤਾਂ ਕਿਤੇ ਨਾ ਕਿਤੇ ਅਸੀਂ ਲੰਬੀ ਉਮਰ ਜੀ ਪਾਵਾਂਗੇ।
ਹੂੰ
ਬਾਕੀ ਤਾਂ ਦੇਖੋ ਕਹਿੰਦੇ ਨੇ ਪਰਮਾਤਮਾ ਦੇ ਹੱਥ ਹੈ, ਪਰ ਅਸੀਂ ਕਿੰਨਾ ਜੀਣਾ, ਮੰਨ ਲਓ ਇਹ ਪਰਮਾਤਮਾ ਦੇ ਹੱਥ ਹੈ, ਅਸੀਂ ਅੱਸੀ ਸਾਲ ਜੀਣਾ ਜਾਂ ਸੌ ਸਾਲ, ਪਰ ਸਵਸਥ ਕਿੰਨਾ ਰਹਿਣਾ ਉਹ ਸਾਡੇ ਹੱਥ 'ਚ ਹੈ ਨਾ।
ਹੂੰ ਹਾਂ, ਇਹ ਸਾਡੇ ਹੱਥ ਹੈ।
ਸਾਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੈ, ਸਾਨੂੰ ਕਰਮ ਕਰਨ ਦੀ ਸ਼ਕਤੀ ਦਿੱਤੀ ਹੈ, ਤਾਂ ਉਹ ਤਾਂ ਅਸੀਂ ਸੰਭਾਲ ਕਰ ਸਕਦੇ ਹਾਂ। ਇੱਕ ਬੰਦਾ ਦਸ ਸਾਲ ਬੈੱਡ ਤੇ ਕੱਢ ਦਿੰਦਾ, ਯਾਨੀ ਕਿ ਉਹਨੇ ਸਿਹਤ ਦਾ ਧਿਆਨ ਨਹੀਂ ਰੱਖਿਆ, ਉਹ ਦਸ ਸਾਲ ਬੈੱਡ ਤੇ ਰਿਹਾ, ਲੇਕਿਨ ਡੈਥ ਉਹਦੀ ਵੀ ਉਦੋਂ ਹੀ ਹੋਈ।
ਹੂੰ
ਇੱਕ ਸਵਸਥ ਬੰਦਾ ਡੈਥ ਉਹਦੀ ਵੀ ਉਸੇ ਸੰਨ ਚ ਹੋਈ, ਲੇਕਿਨ ਉਹ ਘੱਟੋ ਘੱਟ ਸਵਸਥ ਤਾਂ ਰਿਹਾ, ਉਹ ਤੰਗ ਤਾਂ ਨਹੀਂ ਹੋਇਆ।
ਬਿਲਕੁਲ। ਉਹਨੇ ਦੁਨੀਆ ਨੂੰ ਮਤਲਬ ਫੀਲ ਕੀਤਾ, ਸਾਰਾ ਕੁਝ ਖਾ ਪੀ ਲਿਆ, ਘੁੰਮਿਆ ਫਿਰਿਆ।
ਫੀਲ ਕੀਤਾ, ਤਾਂ ਯਾਨੀ ਕਿ ਉਹ ਜ਼ਿੰਦਗੀ ਦਾ ਆਨੰਦ ਮਾਣ ਪਾਇਆ। ਮੈਂ ਤਾਂ ਅਕਸਰ ਇੱਕ ਗੱਲ ਕਰਦਾ ਹੁੰਨਾ ਕਿ ਦੇਖੋ, ਜਦੋਂ ਅਸੀਂ ਗੁਰਦੁਆਰਾ ਸਾਹਿਬ 'ਚ ਜਾਂਦੇ ਆ ਜਾਂ ਅਸੀਂ ਮੰਦਰਾਂ 'ਚ ਜਾਂਦੇ ਆ, ਅਸੀਂ ਪ੍ਰਸ਼ਾਦ ਲੈਂਦੇ ਆ, ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਪ੍ਰਸ਼ਾਦ ਹੱਥ 'ਚੋਂ ਨਾ ਡੁੱਲੇ, ਔਰ ਜੇ ਡਿੱਗ ਵੀ ਜਾਵੇ ਆਪਾਂ ਫਰਸ਼ ਤੋਂ ਵੀ ਚੱਕ ਕੇ ਵਾਪਸ ਧਰ ਲੈਨੇ, ਕਿਉਂਕਿ ਉਹ ਉਸ ਪ੍ਰਮਾਤਮਾ ਦਾ ਦਿੱਤਾ ਪ੍ਰਸ਼ਾਦ ਮੰਨਦੇ ਹਾਂ ਅਸੀਂ ਉਹਨੂੰ। ਔਰ ਤੁਸੀਂ ਦੇਖੋ, ਪ੍ਰਸ਼ਾਦ ਕਿਹਨੇ ਦਿੱਤਾ ਹੈ? ਜਾਂ ਪੰਡਤ ਨੇ ਦਿੱਤਾ ਜਾਂ ਇੱਕ ਪਾਠੀ ਨੇ ਦਿੱਤਾ ਹੈਗਾ, ਲੇਕਿਨ ਜੀਵਨ ਪ੍ਰਮਾਤਮਾ ਨੇ ਆਪਦੇ ਹੱਥਾਂ ਨਾਲ ਸਾਨੂੰ ਦਿੱਤਾ ਹੈ। ਔਰ ਇਹ ਐਡਾ ਵੱਡਾ ਪ੍ਰਸ਼ਾਦ ਹੈ ਔਰ ਅਸੀਂ ਇਹਦਾ ਇੰਨਾ ਕੁ ਨਿਰਾਦਰ ਕਰ ਰਹੇ ਹਾਂ, ਇਹਦਾ ਧਿਆਨ ਨਾ ਰੱਖ ਕੇ, ਇਹਦੀ ਸਿਹਤ ਨਾਲ ਖਿਲਵਾੜ ਕਰਕੇ ਅਸੀਂ ਇੰਨਾ ਜ਼ਿਆਦਾ ਨਿਰਾਦਰ ਕਰਦੇ ਹਾਂ, ਜਿਹਨੂੰ ਅਸੀਂ ਫਿਰ ਕਹਿੰਦੇ ਨੇ ਵੀ ਇਹ ਆਪਣੀ ਮੌਤ ਦੇ ਮੂੰਹ ਵੱਲ ਆਪ ਜਾ ਰਿਹਾ ਹੈ। ਤਾਂ ਜਦੋਂ ਤੱਕ ਅਸੀਂ ਆਪਣੇ ਇਸ ਪ੍ਰਮਾਤਮਾ ਦੇ ਦਿੱਤੇ ਸਰੀਰ ਦਾ ਸਤਿਕਾਰ ਨਹੀਂ ਕਰਾਂਗੇ, ਇਹ ਸਾਡਾ ਜੀਵਨ ਜਿਹੜਾ ਹੈਗਾ ਉਹ ਚੰਗਾ ਨਹੀਂ ਲੱਗੂਗਾ। ਤਾਂ ਇਹ ਚੀਜ਼ਾਂ ਲਈ ਸਾਨੂੰ ਇਹ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ। ਤੇ ਮੈਂ ਫੇਰ ਕਹੂੰਗਾ, ਅਗਰ ਤੁਹਾਨੂੰ ਕਿਤੇ ਅੱਛੀ ਕੰਪਨੀ ਦਾ ਅੱਛੀ ਚੀਜ਼ ਮਿਲਦੀ ਹੈ ਤਾਂ ਉਹ ਜ਼ਰੂਰ ਲੈਣੀ ਚਾਹੀਦੀ ਹੈ। ਇਹ ਨਹੀਂ ਹੁੰਦਾ ਕਿ ਇਹ ਬਿਜ਼ਨਸ ਕਰਦੇ ਨੇ। ਦੇਖੋ, ਤੁਹਾਡੇ ਤੱਕ ਪਹੁੰਚ ਕਰਨ ਦਾ ਸਾਡੇ ਕੋਲ ਮਾਧਿਅਮ ਹੀ ਸੋਸ਼ਲ ਮੀਡੀਆ ਹੈ।
ਬਿਲਕੁਲ।
ਅਸੀਂ ਜੇ ਅੱਛੀ ਚੀਜ਼ ਬਣਾਉਂਦੇ ਹਾਂ, ਤੁਸੀਂ ਪਰਖੋ ਉਹਨੂੰ, ਤੁਸੀਂ ਉਹਦੀ ਸਟੱਡੀ ਕਰੋ, ਫਾਰਮੂਲੇਸ਼ਨ ਪਾਸ ਹੈ, ਜਿਹੜੀਆਂ ਚੀਜ਼ਾਂ ਪਾਈਆਂ ਨੇ ਉਹ ਸਿਹਤ ਲਈ ਚੰਗੀਆਂ ਨੇ, ਉਹਦਾ ਬੈਚ ਨੰਬਰ, ਉਹਦਾ ਲਾਇਸੈਂਸ ਨੰਬਰ, ਉਹ ਹਰ ਇੱਕ ਚੀਜ਼ ਤੁਸੀਂ ਚੈੱਕ ਕਰੋ ਆਨਲਾਈਨ, ਉਹਦਾ ਰਿਵਿਊ ਚੈੱਕ ਕਰੋ। ਜੇ ਤੁਹਾਨੂੰ ਲੱਗਦਾ ਵੀ ਚੀਜ਼ ਅੱਛੀ ਹੈ ਤਾਂ ਉਹ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਸਾਡੀ ਸਿਹਤ ਤੋਂ ਉੱਪਰ ਕੁਝ ਨਹੀਂ ਹੈਗਾ।
ਰੇਕਾ ਸਾਹਿਬ, ਦੇਖੋ, ਤੁਸੀਂ ਟਿਪਸ ਬਹੁਤ ਦਿੰਦੇ ਹੋ ਸਿਹਤ ਵਾਸਤੇ। ਤੁਸੀਂ ਆ ਬਹੁਤ ਵੱਡੀ ਗੱਲ ਕੀਤੀ ਵੀ ਪ੍ਰਮਾਤਮਾ ਨੇ ਸਾਨੂੰ ਪ੍ਰਸ਼ਾਦ ਜੀਵਨ ਦੇ ਰੂਪ ਦੇ ਵਿੱਚ ਦਿੱਤਾ, ਇਸ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ।
ਜੀ ਜੀ ਜੀ। ਜੀ।
ਅ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈ, ਸਾਡੇ ਕੋਲ ਇੰਨੀ ਕੁਆਂਟੀਟੀ ਦੀ ਲਿਮਿਟੇਸ਼ਨ ਨਹੀਂ ਹੈ ਕਿ ਕਿੰਨੀ ਪਾਣੀ ਹੈ, ਕਦੋਂ ਖਾਣੀ ਹੈ। ਜਦੋਂ ਇੱਕ ਚੀਜ਼ ਸਾਨੂੰ ਬਣੀ ਬਣਾਈ ਮਿਲ ਰਹੀ ਹੈ ਤੇ ਸਾਨੂੰ ਉਸ ਨੂੰ ਅਡਾਪਟ ਕਰ ਲੈਣਾ ਚਾਹੀਦਾ।
ਬਿਲਕੁਲ। ਬਿਲਕੁਲ ਬਿਲਕੁਲ।
ਫਿਰ ਗੱਲ ਆ ਜਾਂਦੀ ਹੈ ਲੀਵਰ ਦੀ। ਅੱਜ ਤੱਕ ਲੋਕਾਂ ਨੂੰ ਲੱਗਦਾ ਕਿ ਇੱਕ ਹਾਰਟ ਤੇ ਇੱਕ ਬ੍ਰੇਨ ਸਭ ਤੋਂ ਅਹਿਮ ਹਿੱਸੇ ਨੇ, ਪਰ ਜਿਵੇਂ ਮੈਂ ਤੁਹਾਡੀ ਗੱਲ ਸੁਣ ਰਿਹਾ ਕਿ ਮੈਨੂੰ ਲੱਗਦਾ ਵੀ ਲੀਵਰ ਸਭ ਤੋਂ ਅਹਿਮ ਹਿੱਸਾ ਸਾਡੇ ਲਈ।
ਬਿਲਕੁਲ ਸਰ, ਦੇਖੋ, ਅ, ਤੁਸੀਂ ਨਾ ਮੰਨ ਲਓ ਜਦੋਂ ਬਾਡੀ ਦੇ ਵਿੱਚ ਜਿਵੇਂ ਮੰਨ ਲਓ ਆਪਣਾ ਬੀਪੀ ਘੱਟ ਵੱਧ ਜਾਂਦਾ ਹੈ, ਤਾਂ ਸਰੀਰ ਵੀ ਇਹਨੂੰ ਬਚਾਉਣ ਦੇ ਵਿੱਚ ਪਹਿਲਾਂ ਇਹ ਪਹਿਲ ਇਹਨਾਂ ਨੂੰ ਕਰਦਾ ਹੈ। ਜਿਵੇਂ ਮੰਨ ਕੇ ਚੱਲੋ ਤੁਹਾਡਾ ਬੀਪੀ ਘਟ ਗਿਆ, ਡਾਕਟਰ ਨੇ ਬੀਪੀ ਚੈੱਕ ਵਾਲੀ ਮਸ਼ੀਨ ਇੱਥੇ ਲਾਈ, ਉੱਥੇ ਬੀਪੀ ਨਹੀਂ ਆਉਂਦਾ, ਕਹਿੰਦੇ ਜੀ ਬੀਪੀ ਤਾਂ ਚੈੱਕ ਹੀ ਨਹੀਂ ਹੋ ਰਿਹਾ, ਮਤਲਬ ਗੜਬੜ ਹੋ ਗਈ। ਤਾਂ ਫਿਰ ਡਾਕਟਰ ਬੀਪੀ ਇੱਥੋਂ ਚੈੱਕ ਕਰਦਾ ਹੈ। ਯਾਨੀ ਕਿ ਸਾਡੇ ਸਰੀਰ ਨੂੰ ਪਤਾ ਵੀ ਮੈਂ ਬਾਹਾਂ ਤੋਂ, ਲੱਤਾਂ ਤੋਂ ਸਾਰਾ ਬਲੱਡ ਚੱਕ ਲੈਣਾ, ਇੱਥੇ ਬੀਪੀ ਦੀ ਹੁਣ ਲੋੜ ਨਹੀਂ ਹੈਗੀ। ਜੇ ਦਸ ਮਿੰਟ ਬੀਪੀ ਨਹੀਂ ਵੀ, ਬਲੱਡ ਨਹੀਂ ਵੀ ਜਾਊਗਾ, ਕੋਈ ਦਿੱਕਤ ਨਹੀਂ, ਲੇਕਿਨ ਇਹ ਆਰਗਨ ਤੱਕ ਵੀ ਬਲੱਡ ਪ੍ਰੈਸ਼ਰ ਜਾਣਾ ਜ਼ਰੂਰੀ ਹੈ, ਯਾਨੀ ਕਿ ਸਾਡਾ ਬਲੱਡ ਫਲੋ ਆਰਗਨ ਤੱਕ ਜ਼ਰੂਰੀ ਹੈ। ਤਾਂ ਜਦੋਂ ਦੇਖਣਗੇ ਡਾਕਟਰ, ਜਦੋਂ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਹੈ ਤਾਂ ਉਹ ਇੱਥੋਂ ਬੀਪੀ ਚੈੱਕ ਕਰਦੇ ਨੇ। ਯਾਨੀ ਕਿ ਸਾਡੇ ਬਾਡੀ ਨੂੰ ਇਹ ਪਤਾ ਹੈ ਵੀ ਮੈਂ ਪਹਿਲਾਂ ਕੀ ਬਚਾਉਣਾ, ਯਾਨੀ ਕਿ ਉਹਨੇ ਪਹਿਲਾਂ ਹਾਰਟ ਬਚਾਉਣਾ ਹੈ, ਲੀਵਰ ਬਚਾਉਣਾ ਹੈ, ਕਿਡਨੀਆਂ ਬਚਾਉਣੀਆਂ ਨੇ, ਉਹਨੂੰ ਇਹ ਪਤਾ ਦਿਮਾਗ ਬਚਾਉਣਾ ਹੈ, ਉਹਦਾ ਸਾਰਾ ਫਲੋ ਉੱਥੇ ਲੈ ਜਾਊਗਾ, ਉਹ ਕਹੂਗਾ ਬਾਹਾਂ ਲੱਤਾਂ ਤੱਕ ਚੱਲ ਜਾਊਗਾ, ਲੇਕਿਨ ਇਹ ਜ਼ਰੂਰੀ ਨੇ। ਤਾਂ ਇਹ ਚੀਜ਼ ਦੀ ਸਮਝ ਸਾਨੂੰ ਵੀ ਹੋਣੀ ਚਾਹੀਦੀ ਹੈ। ਸਰੀਰ ਸਾਰੀ ਰਿਪੇਅਰ ਅੰਦਰ ਖੁਦ ਕਰਦਾ, ਬਸ ਉਹਨੂੰ ਇੱਕ ਮਟੀਰੀਅਲ, ਇੱਕ ਖੁਰਾਕ ਦੀ ਲੋੜ ਹੁੰਦੀ ਹੈ ਜਾਂ ਫਿਰ ਉਹਨੂੰ ਇੱਕ ਇੱਕ ਰੈਸਟ ਦੀ ਲੋੜ ਹੁੰਦੀ ਹੈ। ਹੁਣ ਬਹੁਤ ਬੰਦੇ ਵਰਤ ਰੱਖਦੇ ਨੇ, ਹੁਣ ਉਹਨੂੰ ਚਲੋ ਆਸਥਾ ਨਾਲ ਜੋੜ ਲਓ, ਲੇਕਿਨ ਅਗਰ ਤੁਸੀਂ ਵਰਤ ਰੱਖਦੇ ਹੋ ਤਾਂ ਤੁਹਾਡੇ ਇੱਕ ਲੀਵਰ ਨੂੰ ਰੈਸਟ ਮਿਲਦੀ ਆ। ਉਹ ਤੁਹਾਡੇ ਲੀਵਰ ਨੂੰ ਜਿਹੜੇ ਹੋਰ ਪ੍ਰੋਬਲਮ ਨੇ ਬਾਡੀ ਦੇ ਵਿੱਚ, ਉਹ ਕੰਮ ਕਰਨ ਦੇ ਵਿੱਚ ਇੱਕ ਟਾਈਮ ਮਿਲ ਜਾਂਦਾ ਕਿ ਹਾਂ, ਮੈਂ ਇਹ ਚੀਜ਼ਾਂ ਠੀਕ ਕਰਦਾ। ਲੇਕਿਨ ਜਿਵੇਂ ਹੀ ਉਹ ਕੋਈ ਕੰਮ ਕਰਨ ਲੱਗਦਾ, ਤੁਸੀਂ ਉਹਨੂੰ ਅਲਕੋਹਲ ਪਿਆਤੀ, ਉਹ ਕਹਿੰਦਾ ਖੜ ਜਾ, ਇਹ ਛੱਡ ਦੇਣਾ, ਹੁਣ ਇਹ ਕਰਦਾ, ਪਹਿਲਾਂ ਅਲਕੋਹਲ ਕੱਢਦਾ, ਇਹ ਜ਼ਿਆਦਾ ਖਰਾਬ ਆ ਗਈ।
ਹੂੰ। ਹਾਂ।
ਫਿਰ ਉਹ ਥੋੜਾ ਜਿਹਾ ਕਿਸੇ ਚੀਜ਼ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ, ਆਪਾਂ ਜੰਕ ਫੂਡ ਪਾਉਂਦੇ ਆ ਜਾਂ ਤਲਿਆ ਫਲਿਆ ਇੰਨਾ ਕੁ ਕੁਛ ਪਾਉਂਦੇ ਆ, ਉਹ ਫਿਰ ਵਾਪਸ ਮੁੜਦਾ, ਉਹ ਕਹਿੰਦਾ ਪਹਿਲਾਂ ਇਹਨੂੰ ਠੀਕ ਕਰ ਲਾ।
ਹੂੰ।
ਯਾਨੀ ਕਿ ਉਹਦੀ ਵਰਕਿੰਗ ਜਿਹੜੀ ਹੈਗੀ ਆ ਮਲਟੀਪਲ ਕਰ ਦਿੰਦੇ ਆ, ਜਿੱਥੇ ਉਹ ਕਿਤੇ ਨਾ ਕਿਤੇ ਇੱਕ ਟਾਈਮ ਤੇ ਆ ਕੇ ਕਹਿ ਦਿੰਦਾ ਸਾਨੂੰ O T P T ਵੱਧ ਗਈ ਜੀ, ਜਾਂ ਸਾਨੂੰ ਸੋਰਾਇਸਿਸ ਹੋ ਗਿਆ, ਜਾਂ ਮਤਲਬ ਇੱਕ ਸਟੇਜਾਂ ਵੱਲ ਚਲਾ ਜਾਂਦਾ ਹੈ, ਗ੍ਰੇਡ ਟੂ ਫੈਟੀ ਹੋ ਗਿਆ, ਗ੍ਰੇਡ ਥ੍ਰੀ ਫੈਟੀ ਹੋ ਗਿਆ, ਤਾਂ ਉਹ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿੱਥੇ ਫਿਰ ਸਾਨੂੰ ਜ਼ਿਆਦਾ ਸਮੱਸਿਆਵਾਂ ਹੋ ਜਾਂਦੀਆਂ ਨੇ।
ਹੂੰ।
ਫਿਰ ਇੱਕ ਚੀਜ਼ ਹੋਰ ਹੋ ਜਾਂਦੀ ਹੈ, ਜਿੰਨਾ ਚਿਰ ਤੁਹਾਡਾ ਸਰੀਰ ਤੁਹਾਨੂੰ ਦੱਸਦਾ ਵੀ ਮੈਨੂੰ ਪ੍ਰੋਬਲਮ ਹੈ, ਉਹ ਠੀਕ ਹੋ ਸਕਦੀ ਹੈ।
ਹੂੰ। ਠੀਕ ਹੈ।
ਜਿੱਦੇ ਤੁਹਾਨੂੰ ਡਾਕਟਰ ਨੇ ਕਹਿਤਾ ਵੀ ਭਰਾਵਾ ਹੁਣ ਤੈਨੂੰ ਆਹ ਸਮੱਸਿਆ ਹੋ ਗਈ, ਫਿਰ ਉਹ ਸਾਰੀ ਚੀਜ਼ਾਂ ਛਡਾਊਗਾ।
ਤੇ ਸਰੀਰ ਕਿਵੇਂ ਦੱਸੂਗਾ?
ਸਰੀਰ ਸਿੰਪਟਮ ਦਿੰਦਾ ਜੀ।
ਕਿਸ ਤਰ੍ਹਾਂ ਦੇ ਸਿੰਪਟਮ ਹੈ ਜੇਕਰ ਕਿਸੇ ਦਾ ਲੀਵਰ ਖਰਾਬ ਹੋ ਜਾਂਦਾ ਤੇ ਖਰਾਬ ਨਹੀਂ ਮੈਂ ਕਹਿੰਦਾ, ਜਿਵੇਂ ਫੈਟੀ ਲੀਵਰ ਦੀ ਗੱਲ ਹੈ, ਕੀ ਸਿੰਪਟਮਸ ਜਿਹੜੇ ਕਲੀਅਰ ਹੋਣਗੇ?
ਮੰਨ ਲਓ ਜਿਵੇਂ ਜੀ ਫੈਟੀ ਲੀਵਰ ਹੋ ਜਾਂਦਾ। ਦੇਖੋ, ਜਿਵੇਂ ਆਪਾਂ ਨੂੰ ਭੁੱਖ ਲੱਗਣਾ ਬੰਦ ਹੋ ਜਾਂਦੀ ਹੈ, ਮਤਲਬ ਘਟ ਜਾਂਦੀ ਹੈ ਭੁੱਖ, ਜਾਂ ਸਾਡਾ ਸੁਸਤਪਣਾ ਆਉਣਾ ਸ਼ੁਰੂ ਹੋ ਜਾਂਦਾ ਹੈ, ਬਹੁਤ ਜਣਿਆਂ ਦਾ ਪੇਟ ਵੀ ਫੁੱਲ ਜਾਂਦਾ ਹੈ, ਜਾਂ ਫਿਰ ਇਹ ਕਹਿ ਲਓ ਕਿ ਮੰਨ ਲਓ ਅੱਡੀਆਂ ਸੁੱਜਣ ਲੱਗ ਜਾਂਦੀਆਂ ਨੇ, ਸੋਜਸ ਆਉਣ ਲੱਗ ਜਾਂਦੀ ਹੈ, ਅੱਖਾਂ ਪੀਲੀਆਂ ਹੋਣ ਲੱਗ ਜਾਂਦੀਆਂ ਨੇ, ਜਿਹਨੂੰ ਆਪਾਂ ਪੀਲੀਆ ਕਹਿ ਦਿੰਦੇ ਹਾਂ, ਪੀਲੀਆ ਹੋ ਜਾਂਦਾ ਹੈ, ਤਾਂ ਉਹ ਸਿੰਪਟਮ ਦਿੰਦਾ ਹੈ।
ਅੱਛਾ ਜੀ। ਹੂੰ। ਹੂੰ। ਜੀ ਜੀ।
ਜੇ ਅਸੀਂ ਉਹਨੂੰ ਪਹਿਲਾਂ ਹੀ ਕਿਉਰ ਕਰਾਂ, ਪਹਿਲੀ ਗੱਲ ਤਾਂ ਹਰ ਛੇ ਮਹੀਨੇ ਬਾਅਦ ਬੰਦੇ ਨੂੰ ਆਪਣਾ ਐਲ ਐਫ ਟੀ ਜ਼ਰੂਰ ਕਰਾਉਣਾ ਚਾਹੀਦਾ ਹੈ, ਤਾਂ ਕਿ ਉਹਨੂੰ ਇਹ ਪਤਾ ਲੱਗਦਾ ਰਹੇ ਕਿ ਮੇਰਾ ਲੀਵਰ ਕਿਸ ਕੰਡੀਸ਼ਨ 'ਚ ਹੈ।
ਹੂੰ। ਅੱਛਾ।
ਮਤਲਬ ਬਹੁਤ ਬੰਦੇ ਕਹਿੰਦੇ ਨੇ ਯਾਰ ਨਹੀਂ, ਐਵੇਂ ਕੋਈ ਲਾਟਰੀ ਨਾ ਨਿਕਲਿਆ ਵੇ।
ਹੂੰ।
ਲਾਟਰੀ ਤਾਂ ਭਰਾਵਾ ਜਾਂ ਤਾਂ ਟੈਸਟ 'ਚ ਪਤਾ ਕਰ ਲੈ, ਜਿੱਦੇ ਸਰੀਰ ਨੇ ਕੱਢਤੀ ਕੋਈ ਲਾਟਰੀ ਉਹ, ਜਾਂ ਫਿਰ ਤੂੰ ਡਿੱਗ ਪਿਆ, ਬੇਹੋਸ਼ ਹੋ ਗਿਆ, ਡਾਕਟਰ ਨੇ ਕੱਢਤੀ, ਫਿਰ ਉਹ ਵੱਡੀ ਲਾਟਰੀ ਨਿਕਲੂਗੀ।
ਹਾਂ।
ਜਦੋਂ ਸਾਨੂੰ ਪਤਾ ਵੀ ਸਮੱਸਿਆ ਸ਼ੁਰੂ ਹੋ ਰਹੀ ਹੈ, ਉਹਨੂੰ ਠੀਕ ਕੀਤਾ ਜਾ ਸਕਦਾ।
ਹਾਂ।
ਜਾਂ ਬਹੁਤ ਲੋਕ ਇਹੋ ਜਿਹੇ ਨੇ, ਤੁਸੀਂ ਦੇਖੋਗੇ ਹੈਲਥ ਐਕਸਪਰਟ ਇੰਨੇ ਵਧੀਆ ਬੰਦੇ ਨੇ ਜਿਹੜੇ ਮਤਲਬ ਬੜੇ ਬੜੇ ਸੈਲੀਬ੍ਰਿਟੀ ਵੀ ਨੇ ਉਹਨਾਂ 'ਚ ਆ ਜਾਂਦੇ ਨੇ, ਬੜੇ ਬੜੇ ਐਥਲੀਟ ਖਿਡਾਰੀ ਆ ਜਾਂਦੇ ਨੇ, ਤੁਸੀਂ ਦੇਖੋਗੇ ਕਿ ਉਹ ਆਪਣੀ ਸਿਹਤ ਦਾ ਇਦਾਂ ਹੀ ਧਿਆਨ ਰੱਖਦੇ ਨੇ।
ਹੂੰ।
ਫਿਰ ਉਹ ਉੱਥੇ ਗੱਲ ਆ ਜਾਂਦੀ ਹੈ ਜੀ ਫਲਾਣੇ ਨੂੰ ਤਾਂ ਕੈਂਸਰ ਹੋ ਗਿਆ ਸੀ, ਹੋ ਗਿਆ ਸੀ, ਅਸੀਂ ਕਦ ਕਹਿੰਦੇ ਆ, ਪਰ ਕਿੰਨੇ ਚਾਂਸਸ ਨੇ?
ਹੂੰ। ਪਰ ਉਹਨੇ ਕਲੀਅਰ ਕਰ ਲਿਆ, ਠੀਕ ਕੀਤਾ। ਹੂੰ।
ਤੁਸੀਂ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਨਜ਼ਰ ਮਾਰੋ, ਕਿੰਨੇ ਲੋਕਾਂ ਨੂੰ ਹੋ ਗਿਆ। ਤੁਸੀਂ ਇੱਕ ਸੈਲੀਬ੍ਰਿਟੀ ਨੂੰ ਸੁਣ ਲਿਆ ਵੀ ਉਹਨੂੰ ਫਲਾਣੇ ਨੂੰ ਕੈਂਸਰ ਹੋ ਗਿਆ, ਉਹਦੇ ਮਲਟੀਪਲ ਕਾਰਨ ਨੇ, ਉਹਦਾ ਕੋਈ ਇੱਕ ਕਾਰਨ ਨਹੀਂ ਹੋਊਗਾ।
ਹੂੰ।
ਉਹ ਜ਼ਰੂਰੀ ਥੋੜੀ ਹੈ ਵੀ ਉਹ ਸੈਲੀਬ੍ਰਿਟੀ ਹੈ ਸਿਹਤ ਦਾ ਵੀ ਧਿਆਨ ਰੱਖਦਾ ਹੋਊਗਾ।
ਹੂੰ। ਹੂੰ।
ਇਹ ਜ਼ਰੂਰੀ ਥੋੜੀ ਹੈ ਵੀ ਜੇ ਇੱਕ ਇੱਕ ਅੱਛਾ ਵਿਅਕਤੀ ਉਹ ਉਹ ਖਿਡਾਰੀ ਹੈ ਤਾਂ ਉਸ ਉਹ ਇੰਨਾ ਕੁ ਧਿਆਨ ਵੀ ਰੱਖਦਾ ਵੀ ਆਪਣੀ ਬਾਡੀ ਵੱਲ। ਤੁਸੀਂ ਜਿਹੜੇ ਵਧੀਆ ਖਿਡਾਰੀ ਨੇ, ਮੰਨ ਲਓ ਹੁਣ ਜਿਵੇਂ ਜਿੰਮ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਆ, ਅਟੈਕ ਦੀ ਸਮੱਸਿਆ ਆ ਗਈ ਜਾਂ ਹੋਰ ਦਿੱਕਤਾਂ ਆ ਜਾਂਦੀਆਂ ਨੇ, ਜ਼ਿਆਦਾਤਰ ਤਾਂ ਅਟੈਕ ਦੀ ਸਮੱਸਿਆ ਆ ਜਾਂਦੀ ਹੈ।
ਹਾਂਜੀ।
ਪਰ ਕਦੇ ਤੁਸੀਂ ਸੁਣਿਆ ਵੀ ਕੋਈ ਐਥਲੀਟ, ਵਧੀਆ ਐਥਲੀਟ, ਜਾਂ ਕਦੇ ਤੁਹਾਨੂੰ ਸੁਣਿਆ ਵੀ ਖਿਡਾਰੀ ਬੱਲ ਕ੍ਰਿਕਟ ਦਾ ਖਿਡਾਰੀ ਖੇਡਦੇ ਖੇਡਦੇ ਨੂੰ ਕੋਈ ਸਮੱਸਿਆ ਆ ਗਈ? ਕਦੇ ਨਹੀਂ ਆਉਂਦੀ।
ਨਹੀਂ, ਕਦੇ ਨਹੀਂ ਆਉਂਦੀ।
ਯਾਨੀ ਕਿ ਉਹਨਾਂ ਨੂੰ ਸਿਹਤ ਦੀ ਸਮਝ ਹੈ। ਜਦੋਂ ਤੁਸੀਂ ਆਪਣੀ ਬਾਡੀ ਨੂੰ ਐਕਸੈਸ ਧੱਕੀ ਜਾਂਦੇ ਹੋ, ਉਹਨੂੰ ਕੰਮ ਦੇਈ ਜਾਂਦੇ ਹੋ, ਪ੍ਰੋਟੀਨ ਪਹਿਲਾਂ ਹੀ ਬਾਡੀ 'ਚ ਬਹੁਤ ਆ, ਉਹਨੂੰ ਹੋਰ ਪ੍ਰੋਟੀਨ ਦਿੱਤਾ, ਉਹ ਲੱਗਿਆ ਰਹਿੰਦਾ ਲੀਵਰ ਵਿਚਾਰਾ ਉਹਨੂੰ ਕੱਢਣ ਦੇ ਵਿੱਚ, ਕਿਉਂਕਿ ਬਾਡੀ ਐਕਸੈਸ ਰੱਖੂਗੀ ਨਹੀਂ, ਤੁਹਾਡੇ ਲੀਵਰ ਦਾ ਕੰਮ ਵੱਧ ਜਾਊਗਾ, ਉਹਨੇ ਕੱਢਣਾ ਹੀ ਕੱਢਣਾ।
ਹੂੰ। ਉਹਨੇ ਕੱਢਣਾ ਹੀ ਕੱਢਣਾ। ਅੱਛਾ, ਇੱਕ ਸਵਾਲ ਮੇਰਾ ਹੋਰ ਬਣਦਾ, ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਕਹਿੰਦੇ ਆ, ਅਸੀਂ ਵੀ ਚਲੋ ਡਿਸਕਸ ਕਰ ਰਹੇ ਹਾਂ ਕਿ ਸ਼ਰਾਬੀ ਬੰਦੇ ਦਾ ਲੀਵਰ ਖਰਾਬ ਹੁੰਦਾ, ਅਕਸਰ ਲੋਕ ਕਹਿ ਦਿੰਦੇ ਆ, ਪਰ ਅਸੀਂ ਦੇਖ ਰਹੇ ਹਾਂ ਮੈਂ ਇੱਕ ਐਗਜ਼ਾਮਪਲ ਦਿੰਦਾ, ਹੁਣ ਪਿੱਛੇ ਜੇ ਇੱਕ ਬਾਰਾਂ ਤੇਰਾਂ ਸਾਲ ਦੇ ਬੱਚੇ ਦਾ ਲੀਵਰ ਖਰਾਬ ਹੋਇਆ, ਉਹਦੀਆਂ ਦੋ ਭੈਣਾਂ ਨੇ ਅੱਧਾ ਅੱਧਾ ਲੀਵਰ ਉਹਨੂੰ ਦੇ ਕੇ ਉਸਦੀ ਜਾਨ ਬਚਾਈ।
ਜੀ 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 ਜੀ। ਜੀ ਜੀ ਬਿਲਕੁਲ ਬਿਲਕੁਲ।
ਉਹ ਬੱਚਾ ਤਾਂ ਸ਼ਰਾਬ ਨਹੀਂ ਪੀਂਦਾ ਸੀ। ਬਹੁਤ ਸਾਰੀਆਂ ਮਾਤਾਵਾਂ ਭੈਣਾਂ ਦੀ ਦਿੱਕਤ ਆ ਰਹੀ ਹੈ, ਉਹ ਤਾਂ ਸ਼ਰਾਬ ਨਹੀਂ ਪੀਂਦੇ।
ਜੀ। ਜੀ।
ਜਿੱਦਾਂ ਤੁਸੀਂ ਦੱਸ ਰਹੇ ਸੀ ਕਿ ਜੰਕ ਫੂਡ ਦੀ ਵੀ ਪ੍ਰੋਬਲਮ ਆ ਜਾਂਦੀ ਹੈ, ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ।
ਬਿਲਕੁਲ ਸਰ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਵੀ ਤਲੀਆਂ ਹੋਈਆਂ ਚੀਜ਼ਾਂ, ਜੰਕ ਫੂਡ ਦੀ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ।
ਹੂੰ
ਔਰ ਲੀਵਰ ਦੇਖੋ, ਤੁਸੀਂ ਜਿਵੇਂ ਗੱਲ ਵੀ ਦੱਸ ਰਹੇ ਹੋ ਵੀ ਅੱਧਾ ਅੱਧਾ ਦਿੱਤਾ, ਲੀਵਰ ਦਾ ਇਹੀ ਕੰਮ ਹੈ ਕਿ ਇਹ ਆਪਦੇ ਆਪ ਨੂੰ ਆਪ ਡਿਵੈਲਪ ਕਰ ਲੈਂਦਾ ਹੈ।
ਅੱਛਾ।
ਇਹ ਮੰਨ ਲਓ ਤੁਸੀਂ ਅੱਠ ਦਸ ਹਫ਼ਤਿਆਂ ਦੇ ਵਿੱਚ ਇਹ ਆਪਦੇ ਆਪ ਨੂੰ, ਜੇ ਤੁਸੀਂ ਅੱਧਾ ਹਿੱਸਾ ਦੇ ਦੋਗੇ ਤਾਂ ਪੂਰਾ ਡਿਵੈਲਪ ਕਰਕੇ ਖੁਦ ਬਣ ਜਾਏਗਾ, ਕਿਉਂਕਿ ਲੀਵਰ ਆਪਦੇ ਆਪ ਦੀ ਡਿਵੈਲਪਮੈਂਟ ਆਪ ਕਰਦਾ, ਲੀਵਰ ਆਪਦੀ ਸਫਾਈ ਵੀ ਖੁਦ ਕਰਦਾ।
ਖੁਦ ਬਣ ਜਾਏਗਾ। ਅੱਛਾ।
ਬਟ ਉਹੀ ਗੱਲ ਹੈ, ਇਹਨੂੰ ਟਾਈਮ ਚਾਹੀਦਾ, ਇਹਨੂੰ ਰੈਸਟ ਚਾਹੀਦੀ ਹੈ।
ਹੂੰ
ਜਦੋਂ ਇਹਨੂੰ ਹੁਣ ਖਾਣਾ ਕਈ ਬੰਦੇ ਖਾਈ ਹੀ ਜਾਂਦੇ ਨੇ, ਫੇਰ ਥੋੜਾ ਜਿਹਾ ਪੇਟ ਖਾਲੀ ਹੋਇਆ ਫੇਰ ਖਾ ਲਿਆ, ਮਤਲਬ ਲੀਵਰ ਨੂੰ ਰੈਸਟ ਹੀ ਨਹੀਂ ਦੇ ਰਹੇ ਹੈਗੇ, ਤਾਂ ਇਹ ਸਮੱਸਿਆਵਾਂ ਆਉਂਦੀਆਂ ਨੇ।
ਹੂੰ ਹੂੰ ਓਵਰ ਫੀਡ।
ਤੇ ਫੇਰ ਉਹੀ ਗੱਲ ਆ ਜਾਂਦੀ ਹੈ, ਮਲਟੀਪਲ ਕਾਰਨ ਹੁੰਦੇ ਨੇ। ਕਿਸੇ ਨੂੰ ਜੈਨੇਟਿਕ ਸਮੱਸਿਆ ਵੀ ਹੋ ਸਕਦੀ ਹੈ, ਕਿਸੇ ਨੂੰ ਕੋਈ ਇਹ ਹੁਣ ਪਰਿਵਾਰ ਦੇ ਵਿੱਚ ਮੰਨ ਲਓ ਆਪਾਂ ਪੰਜ ਮੈਂਬਰ ਹਾਂ, ਪੰਜੇ ਮੈਂਬਰ ਅਸੀਂ ਇੱਕੇ ਸਬਜ਼ੀ ਖਾਂਦੇ ਹਾਂ, ਮੰਨ ਲਓ ਉਸੇ ਰੇਹੜੀ ਤੋਂ ਸਬਜ਼ੀ ਆਉਂਦੀ ਹੈ, ਉਸੇ ਖੇਤ ਚੋਂ ਦੁੱਧ ਆਉਂਦਾ, ਉਸੇ ਡੈਰੀ ਤੋਂ ਦੁੱਧ ਆ ਰਿਹਾ, ਖੇਤ ਚੋਂ ਸਬਜ਼ੀ ਆ ਰਹੀ ਹੈ, ਜਾਂ ਰੋਟੀ ਕਣਕ ਦੀ ਉਹੀ ਇੱਕੋ ਆਟਾ ਪੀਸਿਆ ਜਾਂਦਾ ਹੈ, ਪਰ ਫੇਰ ਵੀ ਇੱਕ ਨੂੰ ਸ਼ੂਗਰ ਹੈ, ਚਾਰ ਨੂੰ ਨਹੀਂ, ਜਾਂ ਫੇਰ ਵੀ ਇੱਕ ਨੂੰ ਕੈਂਸਰ ਹੈ, ਚਾਰ ਨੂੰ ਨਹੀਂ ਹੈਗਾ।
ਹੂੰ ਹਾਂ, ਸੇਮ ਨਹੀਂ ਹੈ, ਸਹੀ।
ਤਾਂ ਇਹਦੇ ਕਈ ਕਾਰਨ ਨੇ। ਤੁਹਾਡਾ এনवायरमेंਟ, ਤੁਹਾਡਾ ਜੈਨੇਟਿਕ ਪ੍ਰਭਾਵ ਕੀ ਹੈ, ਤੁਹਾਡੀ ਇਮਿਊਨਿਟੀ ਕਿੰਨੀ ਸਟਰੋਂਗ ਹੈ। ਹੁਣ ਬਹੁਤ ਲੋਕਾਂ ਨੂੰ ਤਾਂ ਪਹਿਲਾਂ ਇਮਿਊਨਿਟੀ ਨਹੀਂ ਪਤਾ ਹੁੰਦੀ ਸੀ, ਪ੍ਰਤੀਰੋਧਕ ਸ਼ਮਤਾ ਨਹੀਂ ਪਤਾ ਹੁੰਦੀ ਸੀ, ਇਹ ਕਰੋਨਾ ਤੋਂ ਬਾਅਦ ਪਤਾ ਚੱਲੀ ਹੈ ਵੀ ਇੱਕ ਇਹੋ ਜਿਹੀ ਚੀਜ਼ ਜਿਹੜੀ ਬਾਡੀ ਦੇ ਵਿੱਚ ਸੈਨਿਕਾਂ ਦਾ ਕੰਮ ਕਰਦੀ ਹੈ, ਸਿਪਾਹੀਆਂ ਦਾ ਕੰਮ ਕਰਦੀ ਹੈ, ਵੀ ਕਿਸੇ ਬਿਮਾਰੀ ਨੂੰ ਜਦੋਂ ਆ ਗਈ ਉਹ ਤੇ ਅਟੈਕ ਸ਼ੁਰੂ ਕਰ ਦਿੰਦੀ ਹੈ।
ਹਾਂ, ਇਮਿਊਨਿਟੀ। ਹੂੰ ਹਾਂ ਬਿਲਕੁਲ।
ਤਾਂ ਉਹ ਚੀਜ਼ ਸਾਡੀ ਬਹੁਤ ਵਧੀਆ ਹੋਣੀ ਚਾਹੀਦੀ ਹੈ। ਜਿਵੇਂ ਹਲਦੀ ਲਓ ਉਹਦੇ ਲਈ ਤੁਸੀਂ, ਜਾਂ ਸਿਟਰਿਕ ਐਸਿਡ, ਮੰਨ ਲਓ ਜਿਵੇਂ ਖੱਟੀਆਂ ਚੀਜ਼ਾਂ, ਸੰਤਰਾ ਹੋ ਗਿਆ, ਇਹ ਚੀਜ਼ਾਂ ਬਹੁਤ ਕੰਮ ਕਰਦੀਆਂ ਨੇ।
ਹੂੰ
ਵਿਟਾਮਿਨ ਸੀ ਯਾਨੀ ਕਿ ਬਹੁਤ ਵੱਡਾ ਸੋਰਸ ਹੁੰਦਾ ਇਹਦੇ ਲਈ।
ਵਿਟਾਮਿਨ ਸੀ, ਹਾਂ, ਧੁੱਪ ਦੀ ਵੀ ਬੜੀ ਜ਼ਰੂਰਤ ਹੁੰਦੀ ਹੈ, ਲੋਕ ਕਹਿੰਦੇ ਵਿਟਾਮਿਨ ਡੀ ਵਾਸਤੇ।
ਹਾਂ ਬਿਲਕੁਲ, ਜਿਵੇਂ ਤੁਲਸੀ ਹੈਗੀ ਹੈ, ਤੁਲਸੀ ਲਓ ਤੁਸੀਂ, ਤੁਲਸੀ ਬਹੁਤ ਵਧੀਆ ਚੀਜ਼ ਹੁੰਦੀ ਹੈ, ਪੰਜ ਤਰ੍ਹਾਂ ਦੀ ਤੁਲਸੀ ਆਉਂਦੀ ਹੈ ਤੇ ਉਹ ਬਹੁਤ ਅੱਛੀ ਚੀਜ਼ ਹੁੰਦੀ ਹੈ। ਉਹ ਤੁਹਾਡਾ ਐਂਟੀ ਬੈਕਟੀਰੀਅਲ, ਐਂਟੀਵਾਇਰਲ। ਹੁਣ ਅੱਜ ਕੱਲ੍ਹ ਬੁਖਾਰ ਚੱਲ ਰਿਹਾ, ਮਤਲਬ ਅਸੀਂ ਕੁਝ ਲੈ ਹੀ ਨਹੀਂ ਰਹੇ, ਉਹ ਫਿਰ ਬੁਖਾਰ ਅਟੈਕ ਕਰੀ ਜਾਂਦਾ ਕਰੀ ਜਾਂਦਾ, ਤਾਂ ਉਹ ਕਿਤੇ ਨਾ ਕਿਤੇ ਬਾਡੀ ਨੂੰ ਨੁਕਸਾਨ ਕਰਕੇ ਜਾਂਦਾ ਹੈ।
ਹਾਂ, ਖਰਾਬ ਕਰਦਾ। ਅੱਛਾ, ਮੇਰਾ ਇੱਕ ਹੋਰ ਸਵਾਲ ਬਣਦਾ ਜੀ, ਬਹੁਤ ਸਾਰੇ ਲੋਕ ਜਦੋਂ ਇਹ ਤੁਹਾਡੀ ਗੱਲ ਸੁਣਨਗੇ, ਕਿਉਂਕਿ ਤੁਹਾਡੀ ਜਿਹੜੀ ਗੱਲ ਹੈਗੀ ਹੈ ਉਹ ਲੋਕਾਂ ਨੂੰ ਸਮਝ ਆ ਰਹੀ ਹੈ ਵੀ ਕਿੰਨੀ ਜ਼ਰੂਰੀ ਚੀਜ਼ ਹੈ।
ਜੀ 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 ਜੀ
ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮ ਨਹੀਂ ਹੈ।
ਹੂੰ
ਮੈਂ ਸਪੋਜ਼ ਮੈਂ ਕਹਿੰਦਾ ਕਿ ਮੈਨੂੰ ਪ੍ਰੋਬਲਮ ਨਹੀਂ ਹੈ ਲੀਵਰ ਦੀ, ਪਰ ਮੈਂ ਚਾਹੁੰਦਾ ਵੀ ਪ੍ਰੋਬਲਮ ਹੋਵੇ ਨਾ, ਕਿ ਮੈਂ ਇਹ ਪੀ ਸਕਦਾ ਫਿਰ?
ਹੂੰ ਹੂੰ ਜੀ, ਦੇਖੋ, ਸਹੀ ਚੀਜ਼ ਤਾਂ ਇਹੀ ਹੈ ਕਿ ਤੁਸੀਂ ਕਿਸੇ ਰੋਗ ਨੂੰ ਹੋਣ ਤੇ ਚੀਜ਼ ਲੈਂਦੇ ਹੋ ਜਾਂ ਰੋਗ ਨਾ ਹੋਣ ਲਈ ਖਾਂਦੇ ਹੋ।
ਹੂੰ ਹੂੰ
ਜਦੋਂ ਕਿਸੇ ਚੀਜ਼ ਦੇ ਰੋਗ ਤੇ ਹੋਣ ਤੇ ਚੀਜ਼ ਲੈਂਦੇ ਹੋ ਤਾਂ ਉਹ ਇੱਕ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ, ਜਿਹਦੇ ਵਿੱਚ ਐਲੋਪੈਥੀ ਵੀ ਆ ਗਈ, ਹੋਮੋਪੈਥੀ ਵੀ ਆ ਗਈ, ਆਯੁਰਵੇਦ 'ਚ ਵੀ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਜਦੋਂ ਕਿਸੇ ਰੋਗ ਨੂੰ ਕੰਟਰੋਲ ਕਰਨ 'ਚ, ਕਿਉਰ ਕਰਨ 'ਚ, ਠੀਕ ਕਰਨ 'ਚ ਜਿਹੜੀ ਸਹਾਇਤਾ ਕਰਦੀਆਂ ਨੇ।
ਅੱਛਾ।
ਜਿਵੇਂ ਐਲੋਪੈਥੀ ਵੀ ਚਲੋ ਆਪਣੇ ਲਈ ਵਰਦਾਨ ਹੈ, ਐਮਰਜੈਂਸੀ ਟਰੀਟਮੈਂਟ ਆ ਸਾਡੇ ਲਈ।
ਜੀ। ਹਾਂ।
ਲੇਕਿਨ ਇੱਕ ਬੰਦਾ ਕਹਿੰਦਾ ਵੀ ਇਹ ਚੀਜ਼ ਮੈਨੂੰ ਸਮੱਸਿਆ ਆਵੇ ਨਾ, ਉਹਦੇ ਲਈ ਕਰਨਾ ਉਹ ਬੜੀ ਚੀਜ਼ ਹੁੰਦੀ ਹੈ।
ਹੋਏ, ਹਾਂ ਬਿਲਕੁਲ। ਹੂੰ
ਟਾਇਰ ਫਟ ਗਿਆ ਉਦੋਂ ਪਵਾਉਣਾ ਤੇ ਟਾਇਰ ਫਟੇ ਨਾ ਉਦੋਂ ਪਹਿਲਾਂ ਪਵਾ ਲੈਣਾ, ਦੋਨਾਂ ਚੀਜ਼ਾਂ 'ਚ ਫਰਕ ਹੈ, ਕਿਉਂਕਿ ਜੇ ਫਟ ਗਿਆ ਫਿਰ ਤਾਂ ਬਹੁਤ ਨੁਕਸਾਨ ਕਰ ਜੂਗਾ।
ਉਦੋਂ ਪਵਾਉਣਾ। ਹੂੰ
ਤਾਂ ਇਦਾਂ ਬਹੁਤ ਸਾਰੇ ਲੋਕ ਨੇ ਜਿਹੜੇ ਸੂਝਵਾਨ ਨੇ, ਜਿਨ੍ਹਾਂ ਨੂੰ ਸਮਝ ਹੈ ਕਿ ਮੈਂ ਇਹ ਚੀਜ਼ ਆਹਿਸਤਾ ਆਹਿਸਤਾ ਕਿਉਰ ਕਰਦਾ ਰਹਾਂ, ਜਾਂ ਇਹੋ ਜਿਹੀ ਡਾਈਟ ਪਲਾਨ ਬਣਾ ਲੈਂਦੇ ਨੇ ਜਾਂ ਇਹੋ ਜਿਹੀ ਡਾਈਟ ਲੈਂਦੇ ਨੇ ਜਿਹਦੇ ਨਾਲ ਉਹ ਚੀਜ਼ਾਂ ਠੀਕ ਰਹਿੰਦੀਆਂ ਨੇ, ਜਾਂ ਗਲਤ ਮਲਤ ਬਹੁਤ ਘੱਟ ਖਾਂਦੇ ਨੇ।
ਹੂੰ ਹੂੰ
ਅਸੀਂ ਨਹੀਂ, ਫੇਰ ਮੈਂ ਕਹਿੰਦਾ, ਅਸੀਂ ਨਹੀਂ ਕਹਿੰਦੇ ਵੀ ਖਾਣਾ ਨਹੀਂ, ਅਸੀਂ ਕਹਿੰਦੇ ਸ਼ੌਕ, ਆਦਤ ਨਹੀਂ ਹੋਣੀ ਚਾਹੀਦੀ, ਸ਼ੌਂਕ ਹੋਣਾ ਚਾਹੀਦਾ ਵੀ ਤੂੰ ਮੈਨੂੰ ਸ਼ੌਂਕ ਸੀ ਮੈਂ ਲੈ ਲਿਆ ਯਾਰ, ਜਾਂ ਮੇਰਾ ਜੀ ਕਰਿਆ ਮੈਂ ਖਾ ਲਿਆ।
ਹਾਂ।
ਬਟ ਜੇ ਤੁਸੀਂ ਕਹੋ ਮੇਰੀ ਇਹ ਆਦਤ ਹੀ ਹੈ, ਫਿਰ ਉਹ ਤੁਹਾਡੇ ਲਈ ਗੰਭੀਰ ਹੈ, ਫਿਰ ਉਹ ਤੁਹਾਨੂੰ ਦਿੱਕਤ ਕਰੇਗੀ ਕਰੇਗੀ।
ਹੂੰ। ਮਤਲਬ ਕੋਈ ਵੀ ਪੀ ਸਕਦਾ?
ਕੋਈ ਵੀ ਲੈ ਸਕਦਾ ਇਹਨੂੰ, ਜਿਹੜੇ ਬੰਦਾ ਮਤਲਬ ਆਪਣੇ ਲੀਵਰ ਨੂੰ ਸਵਸਥ ਰੱਖਣਾ ਚਾਹੁੰਦਾ। ਇੱਕ ਤਰ੍ਹਾਂ ਦੀ ਉਹਦੀ ਡਾਈਟ ਹੈ, ਲੀਵਰ ਦੀ ਡਾਈਟ ਹੈ ਇਹ।
ਠੀਕ ਹੈ।
ਜਦੋਂ ਤੁਸੀਂ ਇਹ ਲਾਓਗੇ ਤਾਂ ਇਹ ਮਲਟੀਪਲ ਤੁਹਾਡੀ ਸਮੱਸਿਆਵਾਂ ਨੂੰ ਠੀਕ ਵੀ ਕਰੂਗਾ ਤੇ O T P T ਨੂੰ ਵੀ ਕੰਟਰੋਲ ਕਰੂਗਾ। ਤੇ ਇੱਕ ਤਰ੍ਹਾਂ ਦਾ ਆਪਾਂ ਇਹ ਕਹਿੰਦੇ ਨੇ, ਜਿਵੇਂ ਆਪਾਂ ਨੂੰ ਮਾਪੇ ਆਪਾਂ ਨੂੰ ਪੰਜੀਰੀ ਦਿੰਦੇ ਹੁੰਦੇ ਸੀ ਵੀ ਆਹ ਸਰਦੀ ਸਰਦੀ ਪੰਜੀਰੀ ਖਾ ਲੈ, ਫਿਰ ਛੇ ਮਹੀਨੇ ਅੱਠ ਮਹੀਨੇ ਠੀਕ ਰਹੇਗਾ, ਤਾਂ ਉਦਾਂ ਹੀ ਇਹ ਇੱਕ ਲੀਵਰ ਲਈ ਪੰਜੀਰੀ ਹੈ।
ਹੂੰ ਹੂੰ। ਠੀਕ ਰਹੇ।
ਤੁਸੀਂ ਉਹ ਲੀਵਰ ਨੂੰ ਉਹਦੀ ਖੁਰਾਕ ਦੇਤੀ ਤਾਂ ਇਹ ਕਾਫੀ ਬਿਹਤਰ ਕੰਮ ਕਰੂਗਾ ਤੁਹਾਡਾ।
ਅੱਛਾ, ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ?
ਨਹੀਂ, ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਹਰਬਸ ਨੇ, ਉਬਾਲੀਆਂ ਨੇ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਉਹ ਫਲਾਣਾ ਕੈਮੀਕਲ ਪਾਇਆ ਜਾਂ ਸਿੰਥੈਟਿਕ ਚੀਜ਼ਾਂ ਪਾਈਆਂ ਨੇ।
ਅੱਛਾ,
ਇਹ ਹਰਬ ਨੇ, ਬਹੁਤ ਸਾਰੀਆਂ ਹਰਬ ਲਈਆਂ ਜਾਂਦੀਆਂ ਨੇ, ਉਹਨਾਂ ਨੂੰ ਉਬਾਲ ਕੇ ਉਹਦਾ ਜਦੋਂ ਪੱਚੀ ਪਰਸੈਂਟ ਰਹਿ ਜਾਂਦਾ, ਉਹਨੂੰ ਬੋਟਲਾਂ 'ਚ ਅਸੀਂ ਭਰ ਕੇ ਦੇ ਦਿੰਦੇ।
ਕਿਵੇਂ ਤੁਹਾਡੇ ਤੋਂ ਮੰਗਵਾਉਣ ਲੋਕ ਜਾਂ ਕਿਵੇਂ ਤੁਹਾਡੇ ਕੋਲ ਪਹੁੰਚ ਕਰਨ?
ਦੇਖੋ, ਤੁਸੀਂ ਸਾਡੇ ਜਿਵੇਂ ਮੰਨ ਲਓ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਵੀ ਕੰਟੈਕਟ ਕਰਕੇ ਘਰ ਬੈਠੇ ਮੰਗਵਾ ਸਕਦੇ ਹੋ ਔਰ ਸਾਡੀ ਵੈਬਸਾਈਟ ਤੋਂ ਵੀ ਲੈ ਸਕਦੇ ਹੈਗੇ ਹੋ। ਜਿੱਦਾਂ ਤੁਹਾਨੂੰ ਠੀਕ ਲੱਗੇ, ਮਤਲਬ ਉੱਦਾਂ ਤੁਹਾਨੂੰ ਘਰੇ ਪਹੁੰਚਦਾ ਪ੍ਰੋਡਕਟ ਕਰ ਦਿੰਦੇ ਹਾਂ ਅਸੀਂ। ਸਾਡਾ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵੀ ਇਹ ਪ੍ਰੋਡਕਟ ਜਾਂਦਾ ਹੈਗਾ, ਤਾਂ ਇਹ ਘਰੇ ਬੈਠੇ ਕੋਰੀਅਰ ਕਰਵਾ ਸਕਦੇ ਹੋ ਤੁਸੀਂ।
ਮਹਿੰਗਾ ਤਾਂ ਨਹੀਂ ਹੈ? ਬਹੁਤ ਸਾਰੇ ਲੋਕ ਚਾਹੁੰਦੇ ਆ ਕਿ ਇਸ ਤਰ੍ਹਾਂ ਦਾ ਪ੍ਰੋਡਕਟ ਮਿਲੇ, ਜਿਵੇਂ ਦੇਖੋ ਐਮੀਜ਼ੋਲ ਦਾ ਹੁਣ ਵਿਸ਼ਵਾਸ ਬਣਿਆ ਹੋਇਆ, ਤੁਸੀਂ ਪਹਿਲਾਂ ਬਹੁਤ ਸਾਰੀਆਂ ਮੈਡੀਸਨ ਦੇ ਰਹੇ ਹੋ, ਤੇ ਮਹਿੰਗਾ ਨਾ ਹੋਵੇ ਇਹ ਲੋਕ ਸੋਚਦੇ ਆ।
ਜੀ ਜੀ ਜੀ। ਹੂੰ। ਦੇਖੋ, ਮੈਂ ਇੱਕ ਚੀਜ਼ ਕਹਿਣਾ, ਪਹਿਲੀ ਗੱਲ ਤਾਂ ਮੈਂ ਹਮੇਸ਼ਾ ਹੀ ਇਹ ਗੱਲ ਕਹਿਣਾ ਹੁੰਦਾ ਵੀ ਸਰੀਰ ਤੋਂ ਮਹਿੰਗਾ ਕੁਝ ਨਹੀਂ ਹੈਗਾ।
ਹੂੰ। ਹਾਂ, ਉਸ ਤੋਂ।
ਦੇਖੋ, ਲੋਕ ਅੱਜ ਬੋਤਲ ਵੀ ਲੈਂਦੇ ਨੇ ਜਿਹੜੇ ਅੱਜ ਕੱਲ੍ਹ ਤਾਂ ਮਤਲਬ ਸ਼ੌਕੀਨ ਵੱਧ ਹੋ ਗਏ, ਪਹਿਲਾਂ ਸੀ ਸੰਤਰੇ ਵਾਲੇ, ਹੁਣ ਤਾਂ ਅਗਲਾ ਕਹਿੰਦਾ ਵੀ ਘੱਟੋ ਘੱਟ ਐਂਟੀਕਿਊਟੀ ਤਾਂ ਹੋਣੀ ਚਾਹੀਦੀ ਹੈ ਜਾਂ ਬਲੈਂਡਰ ਪ੍ਰਾਈਡ ਤਾਂ ਮੈਂ ਪੀਣੀ ਹੈ, ਯਾਨੀ ਕਿ ਹਜ਼ਾਰ ਰੁਪਏ ਦੀ ਬੋਤਲ ਪੈਂਦੇ ਨੇ।
ਹੂੰ ਹੂੰ ਹੂੰ।
ਅਸੀਂ ਕਹਿੰਦੇ ਹਾਂ ਵੀ ਇਹ ਹਜ਼ਾਰ ਰੁਪਏ ਦੀ ਹੈ, ਤੁਹਾਡੀ ਵੀਹ ਦਿਨ ਬਾਈ ਦਿਨ ਚੱਲਣੀ ਹੈ, ਔਰ ਤੁਹਾਡੇ ਵੀਹ ਦਿਨ ਬਾਈ ਦਿਨ ਮਤਲਬ ਇਹ ਕਿਤੇ ਅੱਛੇ ਰਿਜ਼ਲਟ ਲੈਣ ਲਈ, ਰਿਜ਼ਲਟ ਤੁਹਾਨੂੰ ਹਫ਼ਤੇ ਦਸ ਦਿਨਾਂ ਦੇ ਵਿੱਚ ਇਹ ਤਾਂ ਮਿਲ ਜੂਗਾ, ਬਟ ਤੁਸੀਂ ਇਹਨੂੰ ਵਧੀਆ ਬੈਟਰ ਰਿਜ਼ਲਟ ਲੈਣ ਲਈ ਤਿੰਨ ਮਹੀਨੇ ਲਗਾਤਾਰ ਪੀਓ, ਤੁਹਾਡੇ ਲੀਵਰ ਨੂੰ ਐਨ ਸਟਰੋਂਗ ਬਣਾ ਦੂਗਾ।
ਅੱਛਾ ਜੀ। ਹੂੰ।
ਕਿਉਂਕਿ ਉਹਨੂੰ ਜਦੋਂ ਉਹਦੀ ਸਿਹਤ ਅੱਛੀ ਹੋਊਗੀ ਤਾਂ ਉਹ ਤੁਸੀਂ ਇਹ ਵੀ ਦੇਖੋਗੇ ਕਿ ਜਦੋਂ ਮੈਂ ਇਹ ਲੀਵਰ ਵਾਲਾ ਲਿੱਤਾ ਵੀ ਯਾਰ ਮੈਂ ਆਹ ਚੀਜ਼ ਵੀ ਮੇਰੀ ਠੀਕ ਹੋ ਗਈ, ਜਾਂ ਮੇਰੇ ਪਹਿਲਾਂ ਵਾਲ ਬਹੁਤ ਝੜਦੇ ਸੀ ਉਹ ਠੀਕ ਹੋਣੇ ਸ਼ੁਰੂ ਹੋ ਗਏ, ਬਲੱਡ ਪਿਉਰੀਫਾਈ ਪ੍ਰੋਪਰ ਹੋਣ ਲੱਗ ਜੂਗਾ ਜਦੋਂ।
ਮੇਰਾ ਇਹੀ ਸਵਾਲ ਸੀ ਤੁਹਾਡਾ ਵੀ ਮੇਰੇ ਤੋਂ ਮੈਂ ਪੁੱਛਣਾ ਚਾਹੁੰਦਾ ਸੀ ਵੀ ਜਿਹੜਾ ਜਿਸ ਨੂੰ ਕਿਸੇ ਨੂੰ ਲੀਵਰ ਦੀ ਸਮੱਸਿਆ ਆ ਗਈ, ਕਿਉਂਕਿ ਹਰ ਚੀਜ਼ ਦੇ ਨਾਲ ਬਹੁਤ ਸਾਰੀ ਚੀਜ਼ਾਂ ਜੁੜੀਆਂ ਹੋਈਆਂ, ਜਿਵੇਂ ਹਾਰਟ ਦੀ ਪ੍ਰੋਬਲਮ ਹੈ, ਬੀਪੀ, ਸ਼ੂਗਰ, ਇਹ ਸਾਰਾ ਕੁਝ ਵਧਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਜੀ।
ਇਹ ਅਗਰ ਕਿਸੇ ਦਾ ਲੀਵਰ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਹੋਰ ਕਿਹੜੀ ਕਿਹੜੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ ਜੀ, ਪਿੰਪਲਸ ਵੀ ਆ ਜਾਂਦੇ ਨੇ ਚਿਹਰੇ ਤੇ, ਮਤਲਬ ਪਿੰਪਲਸ ਆ ਜਾਂਦੇ ਨੇ, ਭੁੱਖ ਨਾ ਲੱਗਣਾ, ਇਹ ਵੀ ਇੱਕ ਸਮੱਸਿਆ ਹੈਗੀ ਹੈ, ਯਾਨੀ ਕਿ ਸਕਿਨ ਤੇ ਰੈਸ਼ਜ਼ ਪੈਣੇ ਸ਼ੁਰੂ ਹੋ ਜਾਂਦੇ ਨੇ, ਮੰਨ ਲਓ ਇਹ ਵੀ ਐਲਰਜੀ ਹੋ ਜਾਂਦੀ ਹੈ, ਇਹ ਵੀ ਇੱਕ ਲੀਵਰ ਦੀ ਹੈ।
ਅੱਛਾ। ਹੂੰ ਹੂੰ
ਕਿਉਂਕਿ ਲੀਵਰ ਜਦੋਂ ਕੋਈ ਚੀਜ਼ ਡਿਟੌਕਸ ਨਹੀਂ ਕਰੂਗਾ, ਜਿਹੜੇ ਉਹ ਮਤਲਬ ਬੈਕਟੀਰੀਆ ਨੇ ਉਹ ਤੁਹਾਡੀ ਸਕਿਨ 'ਚ ਖੜੇ ਹੋ ਗਏ ਤਾਂ ਸਕਿਨ 'ਚ ਪ੍ਰੋਬਲਮ ਆਉਣ ਲੱਗ ਗਈ।
ਹੂੰ। ਠੀਕ ਹੈ।
ਬੈਡ ਕੋਲੇਸਟ੍ਰੋਲ ਨੂੰ ਵੀ ਇਹਨੇ ਰਿਮੂਵ ਕਰਨਾ ਹੁੰਦਾ, ਇਹਨੇ ਕੰਮ ਕਰਨਾ ਹੁੰਦਾ, ਤਾਂ ਉਹ ਨਾੜਾਂ 'ਚ ਖੜਾ ਹੋ ਗਿਆ ਤਾਂ ਤੁਹਾਨੂੰ ਹਾਰਟ ਦੀ ਸਮੱਸਿਆ ਹੋ ਗਈ।
ਹੂੰ।
ਹੁਣ ਹਾਰਮੋਨ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਮਤਲਬ ਸਹੀ ਡਾਈਟ ਮਿਲੂਗੀ ਤਾਂ ਉਹ ਪ੍ਰੋਪਰ ਬੈਲੈਂਸ ਰਹਿਣਗੇ, ਨਹੀਂ ਉਹ ਵੀ ਇਨਬੈਲੈਂਸ ਹੋ ਜਾਣਗੇ ਤਾਂ ਉਹਦੇ ਨਾਲ ਫਿਰ ਹੋਰ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ ਨੇ। ਥਾਇਰਾਇਡ ਦੀ ਸਮੱਸਿਆ ਸ਼ੁਰੂ ਹੋ ਗਈ, ਵਾਲ ਝੜਨ ਦੀ ਸਮੱਸਿਆ ਸ਼ੁਰੂ ਹੋ ਗਈ, ਡੀ ਐਸ ਟੀ ਹੁੰਦਾ ਆਪਣਾ ਹਾਰਮੋਨਸ, ਉਹ ਇਨਬੈਲੈਂਸ ਹੋ ਜੇ, ਉਹ ਵਾਲਾਂ ਦੀ ਜੜ੍ਹਾਂ ਜੰਮਣਾ ਸ਼ੁਰੂ ਹੋ ਜਾਂਦਾ, ਤਾਂ ਉਹ ਵੀ ਦਿੱਕਤ ਵਾਲ ਝੜਨ ਦੀ ਸਮੱਸਿਆ ਆ ਜਾਂਦੀ।
ਹਾਂ।
ਯਾਨੀ ਕਿ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਵਿਚਾਲੇ ਇੱਕ ਸੈਂਟਰ ਪੁਆਇੰਟ ਤੇ ਇੱਕ ਉਹ ਪਾਰਟ ਹੈ ਜਿਹੜਾ ਸਾਰੀ ਬਾਡੀ ਨੂੰ ਦੇਖਦਾ ਹੈਗਾ, ਹਰ ਇੱਕ ਚੀਜ਼ ਨੂੰ।
ਹਾਂ, ਜਦੋਂ ਉਹਨੇ ਫਿਲਟਰ ਕਰਕੇ ਚੀਜ਼ ਅੱਗੇ ਫਾਰਵਰਡ ਕਰਨੀ ਹੈ, ਮਤਲਬ ਅਸੀਂ ਕੁਝ ਖਾ ਰਹੇ ਹਾਂ ਤਾਂ ਲੀਵਰ ਨੇ ਉਹਨੂੰ ਚੈੱਕ ਕਰਨਾ ਵੀ ਇਹਦੇ 'ਚ ਕੋਈ ਮਾੜੀ ਚੀਜ਼ ਹੈ, ਉਹਨੂੰ ਬਾਹਰ ਕੱਢ ਦੇਣਾ, ਜਿਹੜੀ ਚੀਜ਼ ਜ਼ਰੂਰਤ ਦੀ ਹੈ ਉਹਨੂੰ ਅੱਗੇ ਫਾਰਵਰਡ ਕਰ ਦੇਣਾ।
ਬਿਲਕੁਲ ਬਿਲਕੁਲ ਸਰ, ਲੀਵਰ ਤੁਸੀਂ ਐ ਹਿਸਾਬ ਲਾ ਲਓ ਵੀ ਜਿਵੇਂ ਨਾ ਮੰਨ ਲਓ ਟੈਨਸ਼ਨ ਹੋ ਜਾਂਦੀ ਹੈ ਇਨਸਾਨ ਨੂੰ, ਟੈਨਸ਼ਨ ਦੇ ਵਿੱਚ ਬੰਦਾ ਰੋਟੀ, ਮੰਨ ਲਓ ਕੋਈ ਤੁਹਾਨੂੰ ਫੋਨ ਕਾਲ ਇਦਾਂ ਦੀ ਆ ਗਈ, ਤੁਸੀਂ ਰੋਟੀ ਖਾ ਰਹੇ ਹੋ, ਬੜੀ ਭੁੱਖ ਲੱਗੀ ਹੋਈ ਸੀ, ਤੁਹਾਨੂੰ ਇੱਕ ਫੋਨ ਕਾਲ ਇਦਾਂ ਦੀ ਆਈ ਜਿਹਦੇ ਵਿੱਚ ਤੁਸੀਂ ਬੜਾ ਟੈਨਸ਼ਨ ਚਲੇ ਗਏ, ਤੁਸੀਂ ਦੇਖੋਗੇ ਰੋਟੀ ਤੁਹਾਡੀ ਬੁਰਕੀ ਉੱਥੇ ਵਾਪਸ ਧਰੀ ਜਾਊ, ਤੁਹਾਨੂੰ ਇਹ ਲੱਗੂ ਮੈਨੂੰ ਭੁੱਖ ਹੈ ਹੀ ਨਹੀਂ।
ਹੂੰ ਹੂੰ ਬਿਲਕੁਲ। ਹੂੰ
ਯਾਨੀ ਕਿ ਲੀਵਰ ਤੇ ਤੁਹਾਡੇ ਮਾਈਂਡ ਦਾ ਵੀ ਇੰਨਾ ਜ਼ਿਆਦਾ ਇਫੈਕਟ ਪੈਂਦਾ ਹੈ ਵੀ ਤੁਸੀਂ ਕੋਈ ਚੀਜ਼ ਡਿਪਰੈਸ਼ਨ ਚਲੇ ਗਏ ਤਾਂ ਲੀਵਰ ਨੂੰ ਪਤਾ ਲੱਗ ਜਾਂਦਾ ਵੀ ਇਹ ਪ੍ਰੋਬਲਮ ਆ ਗਈ, ਬੜੀ ਸਮੱਸਿਆ ਹੋ ਗਈ, ਤਾਂ ਯਾਨੀ ਕਿ ਉਹ ਉੱਥੇ ਵੀ ਰਿਐਕਟ ਕਰਦਾ।
ਅੱਛਾ। ਹੂੰ
ਯਾਨੀ ਕਿ ਬਹੁਤ ਇਹੋ ਜਿਹੀਆਂ ਸਟੱਡੀਆਂ ਨੇ ਜਿੱਥੇ ਆਈਆਂ ਨੇ, ਜ਼ਰੂਰੀ ਨਹੀਂ ਹੈਗਾ ਵੀ ਅਸੀਂ ਹੁਣ ਜੋ ਪਹਿਲਾਂ ਆਇਆ ਸੀ ਉਸ ਤੋਂ ਬਾਅਦ ਕੁਝ ਨਹੀਂ, ਬਹੁਤ ਸਾਰੇ ਸਟੱਡੀਆਂ ਨਿਕਲ ਕੇ ਆਉਂਦੀਆਂ ਨੇ।
ਹਾਂ
ਹੁਣ ਗਟ ਹੈਲਥ ਦੇਖ ਲਓ ਤੁਸੀਂ, ਗੁੱਡ ਬੈਕਟੀਰੀਆ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੀ, ਜਿੰਨਾ ਗੁੱਡ ਬੈਕਟੀਰੀਆ ਹੋਊਗਾ।
ਜੀ, ਹਾਂ,
ਹੁਣ ਕ੍ਰੇਵਿੰਗ ਕਾਹਦੀ ਹੁੰਦੀ ਹੈ? ਕਈਆਂ ਨੂੰ ਨਮਕੀਨ ਦੀ ਕ੍ਰੇਵਿੰਗ ਹੈ, ਕਈਆਂ ਨੂੰ ਮਿੱਠੇ ਦੀ ਕ੍ਰੇਵਿੰਗ ਹੈ, ਦਾਰੂ ਦੀ ਵੀ ਇੱਕ ਕ੍ਰੇਵਿੰਗ ਹੈ, ਹਨਾ, ਤਲੀ ਹੋਈ ਚੀਜ਼ ਦੀ ਵੀ ਕ੍ਰੇਵਿੰਗ ਹੈ।
ਕ੍ਰੇਵਿੰਗ।
ਯਾਨੀ ਕਿ ਇਹ ਕੀ ਹੈ, ਤੁਹਾਡਾ ਜਿਹੜਾ ਬੈਡ ਬੈਕਟੀਰੀਆ ਉਹ ਮੰਗ ਰਿਹਾ।
ਹੂੰ
ਜਿੰਨਾ ਜ਼ਿਆਦਾ ਗੁੱਡ ਬੈਕਟੀਰੀਆ ਅੰਦਰ ਹੋਊਗਾ ਉਨੀ ਜ਼ਿਆਦਾ ਸਿਹਤ। ਮਤਲਬ ਮੈਂ ਤਾਂ ਇੱਕ ਇਨਸਾਨ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਜਿਹੜਾ ਜੇ ਕੋਈ ਬੰਦਾ ਗੁੱਸਾ ਕਰਦਾ ਉਹ ਵੀ ਗਟ ਹੈਲਥ ਤੇ ਡਿਪੈਂਡ ਕਰਦਾ, ਜੇ ਉਹਦੀ ਗਟ ਹੈਲਥ ਠੀਕ ਨਹੀਂ ਹੋਊਗੀ। ਜੇ ਕੋਈ ਬੰਦਾ ਲੜਾਈ ਖੋਰ ਆ ਉਹ ਵੀ ਗਟ ਹੈਲਥ ਤੇ ਡਿਪੈਂਡ ਕਰਦਾ। ਇਹ ਹੁਣ ਉਹਦੀ ਸਟੱਡੀ ਹੈ, ਉਹਨੇ ਕੀਤੀ ਹੈ, ਤੇ ਸਾਇੰਸ ਇਹ ਤੇ ਸਟੱਡੀ ਕਰਦੀ ਰਹਿੰਦੀ ਹੈ ਲਗਾਤਾਰ।
ਹਾਂ,
ਸਾਨੂੰ ਅਸੀਂ ਸਿਰਫ ਉਹ ਤੇ ਗੱਲ ਕਰਦੇ ਹਾਂ ਜਿਹੜੀ ਸਾਨੂੰ ਪਤਾ ਹੈ।
ਸਾਨੂੰ
ਸਾਨੂੰ ਇਹ ਲੱਗਦਾ ਵੀ ਇਹ ਸੱਚ ਹੈ ਝੂਠ ਹੈ, ਅਸੀਂ ਆਪ ਮਾਪਦੰਡ ਦੇ ਦਿੰਦੇ ਹਾਂ, ਪਰ ਨਹੀਂ, ਜਦੋਂ ਤੁਸੀਂ ਸਟੱਡੀ ਕਰੋਗੇ ਤਾਂ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ।
ਜੀ। ਸੋ ਬੜੀ ਗੱਲਬਾਤ ਜਿਹੜੀ ਹੈ ਅੱਜ ਬੜੀ ਕੀਮਤੀ ਗੱਲਬਾਤ ਹੋਈ ਹੈ, ਕਿਉਂਕਿ ਕਹਿੰਦੇ ਪਹਿਲਾ ਸੁੱਖ ਨਿਰੋਗੀ ਕਾਇਆ, ਸਰੀਰ ਤੋਂ ਉੱਪਰ ਕੁਝ ਨਹੀਂ ਹੈ। ਇਸ ਦੇ ਮੁਕਾਬਲੇ ਅਸੀਂ ਪੈਸੇ ਦੀ ਤਾਂ ਗੱਲ ਕਰ ਹੀ ਨਹੀਂ ਸਕਦੇ।
ਜੀ ਜੀ
ਤੇ ਉੱਥੇ ਜੇਕਰ ਗੱਲ ਆਉਂਦੀ ਹੈ, ਸਰੀਰ ਦਾ ਸਭ ਤੋਂ ਮਹੱਤਵਪੂਰਨ ਅੰਗ ਹੈ ਤੁਹਾਡਾ ਲੀਵਰ। ਲੀਵਰ ਜੇਕਰ ਤੁਹਾਡਾ ਸਵਸਥ ਹੈ ਤਾਂ ਮੈਂ ਹੁਣੇ ਸੁਣ ਕੇ ਕਈ ਗੱਲਾਂ ਮੈਂ ਹੈਰਾਨ ਹੋਇਆ ਕਿ ਤੁਹਾਡਾ ਪੂਰਾ ਸਰੀਰ ਸਵਸਥ ਹੈ, ਤੁਸੀਂ ਕਿਸੇ ਵੀ ਬਿਮਾਰੀ ਨਾਲ ਲੜ ਸਕਦੇ ਹੋ ਜੇਕਰ ਤੁਹਾਡਾ ਲੀਵਰ ਸਹੀ ਹੈ। ਅੱਜ ਕੱਲ੍ਹ ਆਮ ਸੁਣ ਰਹੇ ਹਾਂ ਫੈਟੀ ਲੀਵਰ ਹੈ, ਕਿਸੇ ਦੇ ਸੋਜਸ਼ ਹੋ ਗਈ, ਕਿਸੇ ਦੇ ਜਲਨ ਹੋ ਗਈ, ਉਹ ਫੋਟੋਜ਼ ਵੀ ਦੇਖਦੇ ਹਾਂ ਅਸੀਂ ਕਿ ਉਸ ਤਰ੍ਹਾਂ ਛਾਲੇ ਛਾਲੇ ਜਿਹੇ ਹੋ ਜਾਂਦੇ ਆ।
ਜੀ ਬਿਲਕੁਲ
ਸੋ ਇਹ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੀ ਆਯੁਰਵੈਦਿਕ ਇਲਾਜ ਹੈ ਜਿਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਉਹ ਤੁਹਾਡੇ ਸਾਹਮਣੇ ਹੈ, ਸਕਰੀਨ ਤੇ ਨੰਬਰ ਦਿੱਤਾ ਹੋਇਆ। ਕੀਮਤ ਦੀ ਮੈਂ ਗੱਲ ਨਹੀਂ ਕਰਾਂਗਾ, ਜਿਵੇਂ ਇਹਨਾਂ ਨੇ ਦੱਸਿਆ ਹੀ ਹੈ ਕਿ ਕੀਮਤ ਮੈਟਰ ਨਹੀਂ ਕਰਦੀ, ਤੁਸੀਂ ਮੰਗਾਓ, ਯੂਜ਼ ਕਰੋ, ਦੇਖੋ ਰਿਜ਼ਲਟ।
ਜੀ
ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ, ਜੇਕਰ ਅੱਛਾ ਰਿਜ਼ਲਟ ਨਹੀਂ ਆਏਗਾ ਤਾਂ ਵੀ ਤੁਸੀਂ ਕਹੋਗੇ, ਪਰ ਐਮੀਸੋਲ ਜਦੋਂ ਕੋਈ ਪ੍ਰੋਡਕਟ ਬਣਾ ਰਹੀ ਹੈ ਤੇ ਫਿਰ ਉਸ ਤੇ ਲੋਕਾਂ ਦਾ ਵਿਸ਼ਵਾਸ ਬਣਦਾ ਹੀ ਬਣਦਾ, ਕਿਉਂਕਿ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਇਸ ਕੰਪਨੀ ਨੇ ਨਸ਼ੇ ਤੋਂ ਦੂਰ ਕੀਤਾ, ਪੰਜਾਬ ਦੀ ਇੱਕ ਤਰ੍ਹਾਂ ਦੀ ਇਹ ਸੇਵਾ ਵੀ ਕਰ ਰਹੇ ਹੈ।
ਬਿਲਕੁਲ ਸਰ।
ਸਰ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰੋ। ਅਸੀਂ ਫੇਰ ਮੈਂ ਦੁਬਾਰਾ ਉਹੀ ਸ਼ਬਦ ਬੋਲਾਂਗਾ ਕਿ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਆਹ ਖਾਣਾ ਛੱਡ ਦਿਓ, ਉਹ ਖਾਣਾ ਛੱਡ ਦਿਓ। ਅਸੀਂ ਕਿਹਾ ਵੀ ਇਹ ਜ਼ਰੂਰ ਦੇਖੋ ਵੀ ਜੋ ਵੀ ਚੀਜ਼ ਖਾ ਰਹੇ ਹੋ ਕੀ ਉਹ ਚੰਗੀ ਹੈ, ਕੀ ਉਹ ਅਸਲੀ ਹੈ। ਜੇ ਤੁਸੀਂ ਪਨੀਰ ਖਾਣੇ ਹੋ ਤਾਂ ਇਹ ਦੇਖੋ ਕਿ ਉਹ ਦੁੱਧ ਤੋਂ ਬਣਿਆ ਹੋਇਆ, ਇਹ ਤਾਂ ਨਹੀਂ ਹੈਗਾ ਵੀ ਕੈਮੀਕਲ, ਅੱਜ ਕੱਲ੍ਹ ਖਬਰਾਂ ਕਿੰਨੀਆਂ ਆਉਂਦੀਆਂ ਨੇ।
ਹੂੰ ਜੀ
ਜਾਂ ਜੇ ਤੁਸੀਂ ਤਲੀ ਹੋਈ ਚੀਜ਼ ਖਾ ਰਹੇ ਹੋ ਤਾਂ ਇਹ ਦੇਖੋ ਵੀ ਉਹ ਤੇਲ ਇੱਕ ਵਾਰੀ ਹੀ ਯੂਜ਼ ਕੀਤਾ ਗਿਆ ਜਾਂ ਉਸੇ ਨੂੰ ਬਾਰ-ਬਾਰ ਯੂਜ਼ ਕੀਤਾ ਜਾ ਰਿਹਾ, ਉਹ ਵੀ ਤੁਹਾਡੇ ਲਈ ਬਹੁਤ ਵੱਡਾ ਨੁਕਸਾਨਦਾਇਕ ਕਰ ਸਕਦਾ।
ਯਾਨੀ ਕਿ ਕੋਸ਼ਿਸ਼ ਕਰੋ ਬਾਹਰ ਦੀ ਚੀਜ਼ ਨੂੰ ਅਵਾਇਡ ਕਰੋ, ਘਰ ਦੀਆਂ ਚੀਜ਼ਾਂ ਦੇ ਵੱਲ ਆਓ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਸਵਸਥ ਬਣਾ ਸਕੀਏ।
ਪ੍ਰੋਡਕਟ ਬਾਰੇ ਜੇ ਦੋ ਸ਼ਬਦ ਕਹਿਣੇ ਹੋਣ ਤਾਂ ਕੀ ਕਹੋਗੇ?
ਦੇਖੋ, ਲਿਵਕਾ ਜੂਸ, ਮੈਂ ਫੇਰ ਉਹੀ ਗੱਲ ਕਰੂੰਗਾ, ਤੁਹਾਨੂੰ ਕਿਸੇ ਵੀ ਤਰੀਕੇ ਦੀ ਸਮੱਸਿਆ, ਗੈਸ ਹੈ, ਬਦਹਜ਼ਮੀ ਹੈ, ਤੇਜ਼ਾਬ ਬਣਦਾ ਤੁਹਾਡੇ ਅੰਦਰ, ਜਾਂ ਫਿਰ ਤੁਹਾਡੇ ਪਿੰਪਲਸ ਨੇ, ਤੁਹਾਡੀ ਸਕਿਨ ਦੇ ਉੱਤੇ ਰੈਸ਼ਿਜ਼ ਨੇ, ਬਲੱਡ ਤੁਹਾਡਾ ਪਿਉਰੀਫਾਈ ਨਹੀਂ ਹੈਗਾ, ਯਾਨੀ ਕਿ ਜਿਹਦੇ ਕਰਕੇ ਸਾਨੂੰ ਹੋਰ ਪਿੰਪਲਸ ਜਾਂ ਰੈਸ਼ਿਜ਼ ਦੀ ਸਮੱਸਿਆ ਆ ਜਾਂਦੀ ਹੈ, ਖਾਜ ਖੁਜਲੀ ਦੀ ਸਮੱਸਿਆ ਆ ਜਾਂਦੀ ਹੈ, ਭੁੱਖ ਨਹੀਂ ਲੱਗਦੀ ਹੈਗੀ, ਪੇਟ ਫੁੱਲਿਆ ਰਹਿੰਦਾ ਹੈ, ਚੀਜ਼ਾਂ ਹਜ਼ਮ ਨਹੀਂ ਹੁੰਦੀਆਂ, ਤਾਂ ਤੁਸੀਂ ਇੱਕ ਵਾਰ ਲਿਵਕਾ ਜੂਸ ਜ਼ਰੂਰ ਅਪਣਾਓ, ਕਿਉਂਕਿ ਇਹ ਤੁਹਾਡੇ ਡਾਈਜੈਸਟ ਸਿਸਟਮ ਤੇ ਕੰਮ ਕਰਦਾ ਤੇ ਤੁਹਾਡਾ ਜਿਹੜਾ ਲੀਵਰ ਆ ਉਹ ਚੰਗੇ ਢੰਗ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਇਹ ਸਾਰੀਆਂ ਸਮੱਸਿਆ ਆਟੋਮੈਟਿਕਲੀ ਠੀਕ ਹੋ ਜਾਂਦੀਆਂ ਨੇ। ਯਾਨੀ ਕਿ ਜੜ ਇੱਕੋ ਹੀ ਹੈ, ਤੁਹਾਡੇ ਲੀਵਰ ਦੀ ਸਮੱਸਿਆ, ਔਰ ਜਦੋਂ ਤੁਸੀਂ ਇਹ ਜੂਸ ਲਾਓਗੇ ਤਾਂ ਤੁਹਾਡੀ ਮਲਟੀਪਲ ਜਿਹੜੀ ਸਮੱਸਿਆਵਾਂ ਨੇ ਜਾਂ ਬਿਮਾਰੀਆਂ ਨੇ ਉਹ ਦੂਰ ਹੋ ਸਕਦੀਆਂ ਨੇ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਸੋ ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਾਂਗਾ ਵੀ ਤੁਹਾਨੂੰ ਜੇਕਰ ਲੱਗਦਾ ਵੀ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਦੁਖੀ ਬੰਦਾ ਹੈਗਾ ਜਿਹਨੂੰ ਲੀਵਰ ਦੀ ਪ੍ਰੋਬਲਮ ਹੈ ਤੇ ਮਹਿੰਗੇ ਇਲਾਜਾਂ ਤੋਂ ਪਰੇਸ਼ਾਨ ਹੈ, ਤੁਸੀਂ ਇੱਕ ਵਾਰ ਟਰਾਈ ਕਰ ਲਓ। ਨਹੀਂ ਹੋਊਗਾ ਤਾਂ ਵੀ ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਊਗਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਸੋਸ਼ਲ ਮੀਡੀਆ ਦਾ ਬਹੁਤ ਵੱਡਾ ਫਾਇਦਾ ਹੈ ਕਿ ਆਪਾਂ ਸਿੱਧਾ ਹੀ ਦੱਸ ਸਕਦੇ ਹਾਂ। ਕੋਈ ਇਹ ਨਹੀਂ ਵੀ ਆਪਾਂ ਐਡ ਕੀਤੀ ਤੇ ਗੱਲ ਖਤਮ ਹੋ ਗਈ, ਮੁੜ ਕੇ ਕਿਸੇ ਨੇ ਪੁੱਛਣਾ ਨਹੀਂ। ਵੱਡੀ ਕੰਪਨੀ ਹੈ, ਭਰੋਸਾ ਬਣਿਆ ਹੋਇਆ, ਲੰਬੇ ਅਰਸੇ ਤੋਂ ਕੰਮ ਕਰ ਰਹੇ ਹੈ। ਇੱਕ ਵਾਰ ਯੂਜ਼ ਕਰਕੇ ਦੇਖੋ ਤੇ ਅੱਗੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜਿਸ ਬੰਦੇ ਨੂੰ ਤੁਹਾਨੂੰ ਲੱਗਦਾ ਕਿ ਜ਼ਰੂਰਤ ਹੈ। ਧੰਨਵਾਦ, ਫਿਰ ਮਿਲਾਂਗੇ।